ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲਾਂ ਬਾਤਾਂ ਦੇ ਸਿਲਸਿਲੇ ਵਿੱਚ ਮੈਂ ਤੁਹਾਡਾ ਗੁਰਨਾਮ ਸਿੰਘ sidhu। ਅੱਜ ਮੈਂ ਤੁਹਾਨੂੰ ਲੈ ਕੇ ਚੱਲਿਆ, ਮੈਂ ਪਿੰਡ ਨਹੀਂ ਦੱਸਦਾ, ਗੁਰੂ ਸਾਹਿਬਾਨ ਦੇ ਵਜ਼ੀਰਾਂ ਦੇ ਘਰ 'ਚ। ਸਮਝ ਹੀ ਗਏ ਹੋਵੋਗੇ ਮੇਰਾ ਖਿਆਲ, ਨਹੀਂ ਸਮਝਦੇ ਥੋੜ੍ਹੇ ਚਿਰ ਦੇ ਵਿੱਚ ਤੁਹਾਡੇ ਸਾਹਮਣੇ ਆਜੂ ਕਿ ਮੈਂ ਵਜ਼ੀਰ ਕਿਹਨਾਂ ਨੂੰ ਕਿਹਾ। ਮੇਰੇ ਸਾਹਮਣੇ, ਮੇਰੇ ਸਾਥ, ਮੇਰੇ ਨਾਲ ਬੈਠੇ ਹੈ ਘੁੰਮਣ ਸਿੰਘ ਜੀ, ਗ੍ਰੰਥੀ ਸਾਹਿਬ ਦੇ ਪ੍ਰਧਾਨ, ਜਿਨ੍ਹਾਂ ਦਾ ਬਚਪਨ ਤੋਂ ਹੀ ਗੁਰਬਾਣੀ ਨਾਲ ਪਿਆਰ ਹੈ, ਬੜਾ ਸਤਿਕਾਰ ਕਰਦੇ ਹੈ, ਪਾਠੀ ਦੇ ਤੌਰ ਤੇ ਪਾਠ ਵੀ ਕਰਦੇ ਆ, ਅਖੰਡ ਪਾਠ ਵੀ ਕਰਦੇ ਆ, ਬਹੁਤ ਸੇਵਾ ਕਰਦੇ ਆ। ਅੱਜ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਸਤਿਕਾਰ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਘੁੰਮਣ ਜੀ, ਇੱਕ ਗੱਲ ਇਹ ਹੈ ਵੀ ਆਪਾਂ ਗਾਹਾਂ ਚੱਲ ਗਏ, ਤੁਹਾਡਾ ਜਿਹੜਾ ਬਚਪਨ ਹੈ ਜਾਂ ਤੁਹਾਡੀ ਬਚਪਨ ਦੀ ਪੜ੍ਹਾਈ ਹੈ, ਉਹ ਕੀ ਹੈ?
ਹਾਂਜੀ, ਗੁਰੂ ਸਾਹਿਬਾਂ ਦਾ ਸਭ ਤੋਂ ਪਹਿਲਾਂ ਤਾਂ ਸ਼ੁਕਰਾਨਾ ਜੀ ਕਿ ਸਾਨੂੰ ਜਿਨ੍ਹਾਂ ਨੂੰ ਨਿਮਾਣਿਆਂ ਨੂੰ ਗੁਰੂ ਸਾਹਿਬਾਂ ਨੇ ਮਾਣ ਬਖਸ਼ਿਆ, ਗੁਰਬਾਣੀ ਦੇ ਨਾਲ ਸਾਨੂੰ ਜੁੜਨ ਦਾ ਬੜਾ ਸੋਹਣਾ ਮੌਕਾ ਦਿੱਤਾ, ਜੀਵਨ ਸੁਧਾਰਨ ਦਾ ਮੌਕਾ ਦਿੱਤਾ। ਸਾਡੇ ਜੀਵਨ ਦੀ ਜੇ ਗੱਲ ਅਸੀਂ ਕਰੀਏ ਤਾਂ ਬਚਪਨ ਤੋਂ ਹੀ ਸਾਨੂੰ ਸਾਡੇ ਪਿਤਾ ਜੀ ਨੇ, ਜੋ ਬਚਿੱਤਰ ਸਿੰਘ ਗ੍ਰੰਥੀ ਸਿੰਘ, ਤੇ ਉਹ ਮਹਾਂਪੁਰਸ਼ਾਂ ਕੋਲੇ ਰਹਿੰਦੇ ਸਨ ਪੱਖਰਵੱਡ, ਸੰਤ ਬਾਬਾ ਜਰਨੈਲ ਸਿੰਘ ਜੀ ਕੋਲੇ।
ਜੀ।
ਤੇ ਉਹਨਾਂ ਨੇ ਉਹਨਾਂ ਨੂੰ ਬਹੁਤ ਸੇਵਾ ਲਈ ਅਵੇਅਰ ਕੀਤਾ।
ਜੀ।
ਸੇਵਾ ਕਰਨ ਲਈ ਗੁਰੂ ਨਾਨਕ ਦੇਵ ਜੀ ਦਾ, ਜਾਣੀ ਕਿ ਵੀ ਗੁਰੂ ਨਾਨਕ ਦੇਵ ਜੀ ਨੂੰ ਉਹ ਵੱਡਾ ਬਾਬਾ ਜੀ ਕਹਿੰਦੇ ਹੁੰਦੇ ਸੀ।
ਠੀਕ ਹੈ।
ਵੀ ਭਾਈ ਵੱਡੇ ਬਾਬਾ ਜੀ ਦਾ ਹੁਕਮ ਆ ਇਹ ਵੀ ਤੁਸੀਂ ਗੁਰਬਾਣੀ ਦੀ ਸੇਵਾ ਕਰੋ।
ਠੀਕ ਹੈ।
ਤਾਂ ਉਹ ਸੇਵਾ ਕਰਦੇ ਰਹੇ। ਚਲੋ ਸਾਡੀ ਪੜ੍ਹਾਈ ਚੱਲਦੀ ਰਹੀ। ਅਸੀਂ ਪਲੱਸ 2 ਕਰਕੇ ਜਦੋਂ ਵਿਹਲੇ ਹੋਏ ਤਾਂ ਉਸ ਤੋਂ ਬਾਅਦ ਸਾਡੇ ਪਿਤਾ ਜੀ ਕਹਿੰਦੇ ਵੀ ਕੋਈ ਨਹੀਂ, ਹੁਣ ਪੇਪਰ ਹੋ ਗਏ ਤੇ ਤੁਸੀਂ ਜਾਣੀ ਕਿ ਇੱਧਰ ਗੁਰਬਾਣੀ ਵੱਲ ਜੁੜੋ ਹੁਣ।
ਜੀ।
ਨਿਤਨੇਮ ਕਰਿਆ ਕਰੋ। ਨਿਤਨੇਮ ਤਾਂ ਮੈਂ ਬਚਪਨ ਤੋਂ ਹੀ ਕਰਦਾ ਸੀ।
ਠੀਕ ਹੈ।
ਬਚਪਨ ਤੋਂ ਨਿਤਨੇਮ ਕਰਦੇ ਕਰਦੇ ਚਲੋ ਮਹਾਰਾਜ ਦੀ ਕਿਰਪਾ ਹੋ ਗਈ ਤੇ ਗੁਰਬਾਣੀ ਵੱਲ ਨੂੰ ਮਹਾਰਾਜ ਨੇ ਝੁਕਾਣ ਕਰ ਲਿਆ।
ਹਾਂਜੀ।
ਤੇ ਉਸ ਤੋਂ ਉਪਰੰਤ ਜਦੋਂ ਫਿਰ ਉਹ ਪੱਖਰਵੱਡ ਸੰਤਾਂ ਕੋਲੇ ਰਹਿੰਦੇ ਸੀ ਤਾਂ ਉਹ ਉਹਨਾਂ ਨੇ ਸਾਨੂੰ ਉੱਥੇ ਬੁਲਾ ਕੇ ਕਹਿੰਦੇ ਵੀ ਤੁਸੀਂ ਇੱਥੇ ਬਾਣੀ ਦੀ ਸੰਥਿਆ ਸ਼ੁਰੂ ਕਰੋ। ਤੇ ਮਹਾਂਪੁਰਸ਼ਾਂ ਨੇ ਵੀ ਮੇਰੇ ਸਿਰ 'ਤੇ ਹੱਥ ਰੱਖਿਆ, ਮਹਾਰਾਜ ਦਾ ਥਾਪੜਾ ਲੈ ਕੇ ਦਿੱਤਾ ਵੀ ਬੇਨਤੀ ਕਰਿਆ ਕਰ ਵੀ ਮਹਾਰਾਜ ਮੈਨੂੰ ਬਾਣੀ ਸਿਖਾਓ।
ਜੀ।
ਤਾਂ ਸਾਡੇ ਪਿਤਾ ਜੀ ਨੇ ਫਿਰ ਸਾਨੂੰ ਸਹਿਜ ਪਾਠ ਉੱਤੇ ਉਹਨਾਂ ਨੇ ਰੱਖ ਲਿਆ।
ਤੇ ਸਾਨੂੰ ਬਸ ਕੋਲੇ ਬੈਠ ਕੇ ਉਹਨਾਂ ਨੇ ਕੁਝ ਗੱਲਾਂ ਜਿਹੜੀਆਂ ਡੂੰਘੀਆਂ ਸੀ, ਬਾਣੀ ਦੇ ਔਖੇ ਸ਼ਬਦ ਸੀ, ਉਹ ਸਭ ਤੋਂ ਪਹਿਲਾਂ ਦੱਸੇ।
ਹਾਂ। ਹੂੰ।
ਜਪਜੀ ਸਾਹਿਬ ਦੀ ਸਾਨੂੰ ਸੰਥਿਆ ਪਹਿਲਾਂ ਹੀ ਕਰਾਤੀ ਸੀ, ਮਤਲਬ ਘਰ ਦੇ ਵਿੱਚ ਬਾਣੀ ਸੀ,
ਠੀਕ ਹੈ। ਹਾਂਜੀ ਹਾਂਜੀ।
ਬਾਣੀ ਹੋਣ ਕਰਕੇ ਅਸੀਂ ਥੋੜ੍ਹਾ ਜਿਹਾ ਪੰਜੇ ਬਾਣੀਆਂ ਦਾ ਨਿਤਨੇਮ ਕਰਦੇ ਸੀ, ਪਹਿਲਾਂ ਹੀ ਚੱਲਦਾ ਸੀ।
ਹਾਂ, ਉਹ ਤਾਂ ਪਹਿਲਾਂ ਹੀ ਚੱਲਦਾ ਸੀ ਨਾ। ਹੂੰ
ਇਸ ਕਰਕੇ ਮਹਾਰਾਜ ਦੀ ਕਿਰਪਾ ਹੋਈ ਤੇ ਉਸ ਤੋਂ ਬਾਅਦ ਅਸੀਂ ਸਹਿਜ ਪਾਠ ਹੌਲੀ ਹੌਲੀ ਬੋਲ ਕੇ ਉੱਚੀ ਉੱਚੀ ਕਰਨਾ ਤੇ ਸਾਨੂੰ ਫਿਰ ਲਗਨ ਲੱਗੀ।
ਹੂੰ ਹੂੰ
ਮਹਾਂਪੁਰਸ਼ਾਂ ਅਸੀਂ ਜਦੋਂ ਸਪੀਕਰ 'ਚ ਰੌਲ ਲਾਉਣੀ ਤਾਂ ਸਾਨੂੰ ਥੋੜ੍ਹੀ ਜਿਹੀ ਜੱਕ ਸੀਗੀ।
ਹੂੰ।
ਫਿਰ ਸਾਨੂੰ ਮਹਾਂਪੁਰਸ਼ਾਂ ਨੇ ਗਾਈਡ ਕੀਤਾ, ਸੰਤ ਬਾਬਾ ਜਰਨੈਲ ਸਿੰਘ ਜੀ ਨੇ।
ਜੀ। ਹਾਂ।
ਕਹਿੰਦੇ ਸ਼ੇਰ, ਉਹ ਸ਼ੇਰਾ ਵੱਧ ਕਹਿੰਦੇ ਸੀ ਵੀ ਸ਼ੇਰਾ ਬਾਣੀ ਇਸ ਤਰ੍ਹਾਂ ਪੜ੍ਹਿਆ ਕਰੋ ਕਿ ਬਾਣੀ ਇੱਕ ਤਾਂ ਮਨ ਦੇ ਨਾਲ, ਇੱਕ ਆਪਦਾ ਦਿਮਾਗ ਬਾਣੀ 'ਚ ਰੱਖੋ, ਵੀ ਤੁਸੀਂ ਬਾਣੀ ਇਸ ਤਰ੍ਹਾਂ ਪੜ੍ਹਨੇ ਵੀ ਅਗਲੇ ਦੇ ਅੰਦਰ ਧੱਸਦੀ ਜਾਵੇ ਤੇ ਬਾਣੀ ਅਗਲੇ ਦੇ ਅੰਦਰ ਐ ਬੜੇ ਸੁਣਨ ਨੂੰ ਜੀ ਕਰੇ ਅਗਲੇ ਦਾ, ਮੱਲੋ ਮੱਲੀ ਅਗਲਾ ਸੁਣੇ ਵੀ ਹਾਂ ਆਹ ਬੜੀ ਸੋਹਣੀ ਬਾਣੀ ਪੜ੍ਹ ਰਹੇ।
ਠੀਕ ਹੈ। ਹੂੰ। ਹੂੰ। ਠੀਕ ਹੈ। ਮੱਲੋਂ ਮੱਲੀ ਬੈਠੇ। ਹੂੰ ਹੂੰ।
ਬਾਣੀ ਬਹੁਤ ਵੱਡੀ ਚੀਜ਼ ਆ, ਇਹ ਧੁਰ ਕੀ ਬਾਣੀ ਹੈ, ਇਹ ਤੇ ਗੁਰੂ ਨਾਨਕ ਦੇਵ ਜੀ ਆਪਣੇ ਵਾਸਤੇ ਬਾਣੀ ਲੈ ਕੇ ਆਏ।
ਬਿਲਕੁਲ। ਬਿਲਕੁਲ।
ਸੰਤਾਂ ਮਹਾਂਪੁਰਸ਼ਾਂ ਨੇ ਪੁਕਾਰ ਕੀਤੀ ਵੀ ਸਾਡੇ ਕੰਧਿਆਂ ਤੇ ਭਾਰ ਆ ਤੇ ਅਸੀਂ ਜਾਣੀ ਕਿ ਮਹਾਰਾਜ ਬਿਨਸ ਜਾਣ ਵਾਲੀ ਚੀਜ਼ ਆ ਤੇ ਬਾਣੀ ਸਥਿਰ ਰਹਿਣ ਵਾਲੀ ਚੀਜ਼, ਹਮੇਸ਼ਾ ਅਕਾਲੀ ਬਣੀ ਆ, ਰਹਿਣ ਵਾਲੀ ਚੀਜ਼ ਆ।
ਹੂੰ। ਹੂੰ। ਹੂੰ।
ਵੀ ਕੋਈ ਐਸੀ ਸਾਨੂੰ ਚੀਜ਼ ਦਿਓ ਗੁਰੂ ਨਾਨਕ ਦੇਵ ਜੀ। ਫਿਰ ਮਹਾਰਾਜ ਆਪ ਪ੍ਰਗਟ ਹੋਏ, ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰੇ।
ਹੂੰ।
ਪਰ ਸਾਰੀਆਂ ਕਲਾ ਲੈ ਕੇ ਗੁਰੂ ਨਾਨਕ ਦੇਵ ਜੀ ਆਏ ਤੇ ਉਹ ਆਪਣੇ ਵਾਸਤੇ ਬਾਣੀ ਲੈ ਕੇ ਆਏ, ਜਿਹੜੀ ਆਪਾਂ ਪੜ੍ਹਦੇ ਹਾਂ ਅੱਜ।
ਹੂੰ। ਠੀਕ। ਪੜ੍ਹਦੇ।
ਤੇ ਉਹ ਬਾਣੀ ਅੱਜ ਅਸੀਂ ਪੜ੍ਹ ਪੜ੍ਹ ਕੇ ਗੁਰੂ ਸਾਹਿਬਾਂ ਦਾ ਸ਼ੁਕਰਾਨਾ ਕਰਦੇ ਹਾਂ।
ਹੂੰ।
ਗਮੀ ਸਾਦੀ ਸਾਡੀ ਹਮੇਸ਼ਾ ਬਾਣੀ ਸਹਾਇਤਾ ਕਰਦੀ ਹੈ।
ਕਰਦੀ।
ਤੇ ਇਸ ਤਰ੍ਹਾਂ ਮਹਾਰਾਜ ਦੀ ਕਿਰਪਾ ਨਾਲ ਫਿਰ ਸਾਡਾ ਜੀਵਨ ਹੌਲੀ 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 ਫਿਰ ਸਾਨੂੰ ਆਫਰਾਂ ਆਈਆਂ ਜੀ ਨੌਕਰੀ ਦੀਆਂ।
ਹੂੰ।
ਸਭ ਤੋਂ ਪਹਿਲੀ ਆਫਰ ਆਈ ਪਟਵਾਰੀ ਦੀ ਆਈ।
ਹੂੰ।
ਮੈਂ ਮਹਾਂਪੁਰਸ਼ਾਂ ਕੋਲੇ ਗਿਆ, ਬਾਬਾ ਜੀ ਵੀ ਇਸ ਤਰ੍ਹਾਂ ਕਰਕੇ ਵੀ ਪਟਵਾਰੀ ਦੀ ਨੌਕਰੀ। ਕਹਿੰਦੇ ਸ਼ੇਰਾ ਨਾ, ਆਪਾਂ ਇਹ ਨੌਕਰੀ ਨਹੀਂ ਕਰਨੀ, ਆਪਾਂ ਨੌਕਰੀ ਕਰਨੀ ਆ ਗੁਰੂ ਗ੍ਰੰਥ ਸਾਹਿਬ ਜੀ ਦੀ, ਗੁਰੂ ਨਾਨਕ ਦੇਵ ਜੀ ਦੀ।
ਜਾਣਾ ਨਹੀਂ। ਹੂੰ। ਠੀਕ ਹੈ।
ਕਿਉਂਕਿ ਗੁਰੂ ਨਾਨਕ ਦੇਵ ਜੀ ਨੂੰ ਹਮੇਸ਼ਾ ਮੂਹਰੇ ਰੱਖਦੇ ਸੀ ਉਹ, ਕਿਉਂਕਿ ਜਿਹੜੀ ਚੀਜ਼ ਪਹਿਲਾਂ ਤੋਂ ਲੈ ਕੇ ਆਏ ਆਪਣੇ ਵਾਸਤੇ ਉਹਨਾਂ ਨੂੰ ਮੂਹਰੇ ਰੱਖਣਾ ਜ਼ਰੂਰੀ ਹੁੰਦਾ।
ਬਿਲਕੁਲ। ਹੂੰ। ਜ਼ਰੂਰੀ ਸੀ।
ਤੇ ਉਹ ਉਹਨਾਂ ਨੇ ਫਿਰ ਉਸ ਤੋਂ ਬਾਅਦ ਕਹਿੰਦੇ ਸੇਵਾ ਕਰਿਆ ਕਰ, ਬਾਣੀ ਪੜ੍ਹਿਆ ਕਰ, ਮਹਾਰਾਜ ਬਹੁਤ ਦਿਆਲ ਆ ਤੇਰੇ।
ਹੂੰ। ਹੂੰ।
ਫਿਰ ਉਦੋਂ ਬਾਅਦ ਚਲੋ ਮੈਂ ਸੇਵਾ ਕਰਦਾ ਰਿਹਾ ਜੀ। ਉਸ ਤੋਂ ਉਪਰੰਤ ਬਾਅਦ ਦੇ ਵਿੱਚ ਫਿਰ ਇੱਕ ਅਸੀਂ ਪੇਪਰ ਦਿੱਤਾ ਬੈਂਕ ਕਲਰਕ ਦਾ, ਉਦੋਂ ਕਲਰਕ ਰੱਖੇ ਜਾਂਦੇ ਸੀ, 96 97 ਦੀ ਗੱਲ ਆ ਜੀ।
ਬੈਂਕਾਂ 'ਚ। ਠੀਕ ਹੈ।
ਤਾਂ ਬੈਂਕ ਦੀ ਜਦੋਂ ਉਹ ਕਲਰਕ ਦਾ ਅਸੀਂ ਪੇਪਰ ਦਿੱਤਾ, ਪੇਪਰ 'ਚੋਂ ਅਸੀਂ ਪਾਸ ਹੋ ਗਏ।
ਹੂੰ।
ਗੁਰੂ ਸਾਹਿਬ ਨੇ ਬੇਨਤੀ ਵੀ ਕੀਤੀ, ਮਹਾਰਾਜ ਨੇ ਬੇਨਤੀ ਨੂੰ ਸਵੀਕਾਰ ਕਰ ਲਿਆ ਤੇ ਉਹ ਭਾਈ ਇੰਟਰਵਿਊ ਆ ਗਈ।
ਹੂੰ।
ਇੰਟਰਵਿਊ 'ਚੋਂ ਵੀ ਪਾਸ ਹੋ ਗਏ ਤੇ ਉਹਨਾਂ ਨੇ ਫਿਰ ਬੁਲਾਉਣਾ ਚਾਹਿਆ।
ਹੂੰ। ਹੂੰ।
ਤੇ ਸਾਡੀ ਹੁਣ ਘਰ ਦੀ ਪਰੰਪਰਾ ਇਹ ਆ ਵੀ ਪਹਿਲਾਂ ਤੋਂ ਅਸੀਂ ਮਹਾਂਪੁਰਸ਼ਾਂ ਨਾਲ ਪਹਿਲਾਂ ਗੱਲਬਾਤ ਕਰਦੇ ਹਾਂ,
ਪੁੱਛਦੇ ਹਾਂ।
ਪੁੱਛਦੇ ਆ ਤੇ ਉਹ ਸਾਨੂੰ ਫਿਰ ਜਿਵੇਂ ਵੀ ਕਹਿੰਦੇ ਆ, ਕਿਉਂਕਿ ਜਿਹਨੇ ਕਿਸੇ ਨੇ ਕਿਸੇ ਤੇ ਗੁਣ ਕੀਤਾ ਹੋਵੇ ਉਹਨੂੰ ਕਦੇ ਵੀ ਭੁੱਲਣਾ ਨਹੀਂ ਚਾਹੀਦਾ, ਕਿਉਂਕਿ ਜਿਹੜਾ ਗੁਣ ਆ ਉਹ ਇੱਕ ਵਾਰੀ ਹੁੰਦਾ ਹੁੰਦਾ, ਵਾਰ-ਵਾਰ ਗੁਣ ਨਹੀਂ ਹੁੰਦਾ।
ਉਹ ਨਹੀਂ ਚਾਹੀਦਾ, ਨਹੀਂ ਚਾਹੀਦਾ। ਹਾਂਜੀ ਹਾਂਜੀ।
ਕਿਉਂਕਿ ਉਹਨਾਂ ਨੇ ਸਾਨੂੰ ਬਾਣੀ ਦੇ ਨਾਲ ਇਦੋਂ ਵੱਡੀ ਕੋਈ ਚੀਜ਼ ਨਹੀਂ, ਅਸੀਂ ਮੰਨਦੇ ਹਾਂ ਇਸ ਗੱਲ ਨੂੰ, ਕਿਉਂਕਿ ਸਾਡੇ ਘਰ ਦੀ ਜਿਹੜੀ ਹਾਲਤ ਸੀ ਉਹ ਮਹਾਰਾਜ ਨੇ ਗੁਰਬਾਣੀ ਨੇ ਚੱਕੀ ਆ।
ਨਹੀਂ ਜੀ। ਹੂੰ ਹੂੰ। ਠੀਕ ਹੈ।
ਤੇ ਉਸ ਤੋਂ ਉਪਰੰਤ ਜੀ ਉਹ ਬੈਂਕ ਦੀ ਫਿਰ ਮੈਨੂੰ ਮਹਾਂਪੁਰਸ਼ ਸੱਜਣ ਕਹਿੰਦੇ ਕੀ ਕਰਾਉਣੇ ਇੰਨੇ ਪੈਸੇ, ਤੂੰ ਕਿੱਥੇ ਰੱਖੇਗਾ?
ਹੂੰ ਹੂੰ
ਚਿੱਠੀ ਜੀ ਅਸੀਂ ਉਹ ਚਿੱਠੀ ਫਿਰ ਅਸੀਂ ਫਿਰ ਮਹਾਂਪੁਰਸ਼ਾਂ ਕੋਲੇ ਗਏ। ਮਹਾਂਪੁਰਸ਼ਾਂ ਨੇ ਸਿੱਧੇ ਹੱਥ ਮਾਰਦਾ, ਉਹ ਕਹਿੰਦੇ ਕਮਲਿਆ, ਮਹਾਰਾਜ ਤੈਨੂੰ ਗੁਰੂ ਨਾਨਕ ਦੇਵ ਜੀ ਐ ਬੁੱਕਲ 'ਚ ਲੈਂਦੇ ਆ, ਬਾਣੀ ਤੈਨੂੰ ਬੁੱਕਲ 'ਚ ਲੈਂਦੀ ਆ ਤੇ ਤੂੰ ਬੁੱਕਲ ਛੜਾ ਛੜਾ ਭੱਜਦਾ।
ਹੂੰ ਹੂੰ ਹੂੰ।
ਤੇ ਇਹ ਚੀਜ਼ਾਂ ਤਾਂ ਬੈਂਸ ਜਾਣ ਜਾਣ ਵਾਲੀਆਂ ਚੀਜ਼ਾਂ ਸੀ ਜਾਂ ਖਤਮ ਹੋਣ ਵਾਲੀਆਂ ਚੀਜ਼ਾਂ, ਜਿਹੜੀ ਸਦਾ ਰਹਿਣ ਵਾਲੀ ਚੀਜ਼ ਹੈ ਲੋਕ ਸੁਖੀਏ ਤੇ ਪਰਲੋਕ ਸੁਹੇਲੇ ਜਿਹਨੂੰ ਕਹਿੰਦੇ ਆਪਾਂ।
ਹਾਂ, ਬਿਲਕੁਲ।
ਤੇ ਉਹ ਦੋਨੇ ਚੀਜ਼ਾਂ ਮਹਾਰਾਜ ਨੇ ਮੈਨੂੰ ਕਹਿੰਦੇ ਵੀ ਇਹ ਇੱਥੇ ਵੀ ਸਹਾਇਤਾ ਕਰੂ ਤੇ ਗਾਹਾਂ ਵੀ ਸਹਾਇਤਾ ਕਰੂ।
ਕਰੂਗੀ।
ਅਗਲਾ ਕਹਿੰਦਾ ਗਾਹਾਂ ਕਿਹਨੇ ਦੇਖਿਆ, ਜੇ ਆਪਾਂ ਬਾਣੀ ਪੜਾਂਗੇ ਤਾਂ ਬਾਣੀ ਤੋਂ ਵਿਚਾਰ ਅੱਗੇ ਦੀ ਮਿਲਦੀ ਹੈ, ਕਿਉਂਕਿ ਲੋਕ ਸੁਖੀ ਤੇ ਪਰਲੋਕ ਸੁਹੇਲੇ ਜਿਹੜੀ ਗੱਲ ਉਹ ਮਹਾਰਾਜ ਨੇ ਇਸੇ ਕਰਕੇ ਲਿਖਿਆ ਕਿ ਲੋਕ ਸੁਹੇਲੇ ਜਿਹੜੇ ਲੋਕ ਵਿੱਚ ਰਹਿ ਰਹੇ ਆ, ਪਰਲੋਕ ਸੁਹੇਲੇ ਅਗਲਾ ਜਿਹੜਾ ਗਾਹਾਂ ਵਾਲਾ, ਜਿਹੜਾ ਸਾਡੀ ਨਜ਼ਰ ਤੋਂ ਪਰੇ ਆ, ਜਿਹੜਾ ਸਾਥੋਂ ਪਰੇ ਲੋਕ ਆ, ਉਹਦੀ ਗੱਲ ਮਹਾਰਾਜ ਨੇ ਗੁਰਬਾਣੀ ਨੇ ਕੀਤੀ ਆ ਤੇ ਵੀ ਮਹਾਰਾਜ ਦੋਨੇ ਪਾਸਿਆਂ ਦੀ ਸਹਾਇਤਾ ਕਰੂ।
ਨਹੀਂ ਨਹੀਂ, ਫੇਰ ਹੀ ਪਤਾ ਲੱਗਦਾ ਹੈ। ਹੂੰ। ਅਗਲਾ। ਹੂੰ ਹੂੰ।
ਹੁਣ ਅੱਜ ਅਸੀਂ ਸੰਤੁਸ਼ਟ ਹਾਂ, ਬਾਣੀ ਪੜ੍ਹਦੇ ਹਾਂ, ਪਿੰਡ ਸਾਥ ਦਿੰਦਾ, ਪਿੰਡ ਦੇ ਵਿੱਚ ਗੁਰਬਾਣੀ ਦੇ ਅਖੰਡ ਪਾਠ ਸਾਹਿਬ ਪਾਠ ਚੱਲਦੇ ਰਹਿੰਦੇ ਆ, ਉਹ ਸਭ ਤੋਂ ਪਹਿਲ ਸਾਨੂੰ ਦਿੰਦੇ ਆ।
ਚਲੋ, ਇਹ ਤਾਂ ਹੋ ਗਈ ਆਪਣੀ ਗੱਲ।
ਹਾਂਜੀ
ਇੱਕ ਮੈਂ ਛੋਟੀ ਜਿਹੀ ਮੇਰੇ ਗੱਲ ਯਾਦ ਆ ਗਈ ਇੱਥੇ ਤੁਹਾਡੇ ਘਰੇ ਬੈਠੇ ਕਰਕੇ, ਤੁਹਾਡੇ ਫਾਦਰ ਸਾਹਿਬ ਨਾਲ ਸੰਬੰਧ ਹੈ।
ਹਾਂਜੀ ਹਾਂਜੀ
ਇੱਥੇ ਆਹ ਥਾਂ ਜਾਂ ਤੁਹਾਡੇ ਕੋਲ ਬਹੁਤ ਸਾਰਾ ਪੁਰਾਣਾ ਹੀ ਹੈ।
ਹਾਂਜੀ, ਇਹ ਪੁਰਾਣਾ ਹੀ ਹੈ, ਪਿਤਾ ਜੀ ਸਾਡੇ ਦਾਦਾ ਜੀ ਦਾ ਲਿਆ ਹੋਇਆ ਜੀ।
ਹਾਂ, ਇੱਥੇ ਉਹ ਮੇਰਾ ਖਿਆਲ ਖੂਹੀ ਲਾਈ ਹੁੰਦੀ ਸੀ ਉਹਨਾਂ ਦੀ ਇੱਥੇ ਛੋਟੀ ਜੀ, 3-4 ਫੁੱਟ ਖੂਹੀ।
ਹਾਂਜੀ, ਇਹ ਦੱਸਦੇ ਹੁੰਦੇ ਆ ਜੀ।
ਤੇ ਮੇਰੇ ਯਾਦ ਹੈ ਵੀ ਮੈਂ ਪਹਿਲੀ ਦੂਜੀ 'ਚ ਸੀ ਤੇ ਇਹ ਹੋਣਗੇ ਮੇਰਾ ਖਿਆਲ ਪੰਜਵੀਂ 'ਚ ਜਾਂ ਛੇਵੀਂ 'ਚ।
ਹਾਂਜੀ
ਤੇ ਉੱਥੇ ਮਤਲਬ ਬਾਲ ਸਭਾ ਲੱਗਦੀ, ਬਾਲ ਸਭਾ 'ਚ ਇਹਨਾਂ ਨੂੰ ਉਠਾ ਕੇ ਤੇ ਦਿਆਲਪੁਰ ਦਾ ਹੁੰਦਾ ਸੀ ਲੰਬਾ ਜਿਹਾ ਮੁੰਡਾ ਸੈਕਟਰੀ, ਉਹਨੇ ਕਿਹਾ, ਬਚਿੱਤਰ ਮਾਲੀ ਕਹਿੰਦੇ ਸੀ ਇਹਨੂੰ, ਬਚਿੱਤਰ ਸਿੰਘ ਮਾਲੀ,
ਹਾਂਜੀ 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 ਹਾਂਜੀ, ਉਹ ਬਾੜੀ ਲਾਉਣ ਕਰਕੇ ਫਿਰ ਮਾਲੀ ਕਹਿੰਦੇ ਸੀ।
ਬਾੜੀ ਕਰਕੇ।
ਹਾਂਜੀ,
ਤੇ ਇਹ ਹੱਸ ਕੇ ਕਹਿੰਦਾ ਫਿਰ ਅੱਜ ਮਾਲੀ ਮਾਲੀਆਂ ਵਾਲੀ ਗੱਲ ਹੀ ਕਰੂ।
ਆਹ ਠੀਕ ਹੈ ਜੀ।
ਫਿਰ ਇਹਨਾਂ ਨੇ ਜਿਹੜਾ ਗੀਤ ਗਾਇਆ ਉਹ ਪਤਾ ਕੀ ਸੀ?
ਹਾਂਜੀ,
ਮਾਲੀ ਤੇਰੀ ਬਾੜੀ ਸੁੱਕ ਗਈ, ਤੈਨੂੰ ਤਰਸ ਜਰਾ ਨਾ ਆਇਆ।
ਜਮਾਨਾ। ਹਾਂਜੀ
ਮੇਰੇ ਹਜੇ ਤੱਕ ਉਹ ਗੱਲ ਤੇ ਉਹ ਇਹਨਾਂ ਦਾ ਛੋਟਾ ਜਿਹਾ ਚਿਹਰਾ ਤੇ ਕੱਦ ਜਿਹਾ ਤੇ ਉਹ ਸਾਰੀ ਗੱਲ ਐ ਸਾਹਮਣੇ ਹੈ ਵੀ ਚੰਗਾ ਸ਼ੌਂਕ ਸੀ ਗਾਇਕੀ ਵਾਲੇ ਪਾਸੇ।
ਹਾਂਜੀ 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 ਹਾਂ ਹਾਂਜੀ ਹਾਂ, ਨਾ ਬਾਣੀ ਦਾ ਵੀ ਪ੍ਰੇਮ ਸੀ ਬਹੁਤ ਜੀ।
ਹੋ ਸਕਦਾ ਕਿ ਉਹੀ ਗੱਲ ਗੁਰਬਾਣੀ ਨਾਲ ਲੈ ਗਈ ਹੋਵੇ, ਕਿਉਂਕਿ ਜਿਹੜੀ ਕਲਾ ਜੇ ਇੱਕ ਪਾਸਿਓਂ ਆਉਂਦੀ ਹੈ ਦੂਜੇ ਪਾਸੇ ਵੀ ਪਹੁੰਚਦੀ ਹੈ।
ਹਾਂ ਹਾਂਜੀ ਹਾਂ ਹਾਂਜੀ
ਹੁਣ ਆਪਾਂ ਗੱਲ ਕਰਦੇ ਹਾਂ ਇੱਕ ਜਿਹੜੀ ਮੈਨੂੰ ਕਾਫੀ ਰੜਕਦੀ ਹੈ, ਜਾਂ ਤਾਂ ਕਹਿ ਲਓ, ਹੋ ਸਕਦਾ ਮੈਂ ਗਲਤ ਹੋਵਾਂ, ਵੀ ਤੁਹਾਨੂੰ ਲੋਕ ਲਿਜਾਂਦੇ ਆ।
ਹੂੰ ਹਾਂਜੀ ਹਾਂਜੀ।
ਸਧਾਰਨ ਪਾਠ ਵੀ ਕਰਾਉਂਦੇ ਆ, ਸਹਿਜ ਪਾਠ ਜਿਹਨੂੰ ਆਪਾਂ ਕਹਿੰਦੇ ਆ, ਅਖੰਡ ਪਾਠ ਵੀ ਕਰਾਉਂਦੇ ਆ।
ਹਾਂਜੀ। ਹਾਂਜੀ।
ਕੋਈ ਕਹਿੰਦਾ ਚਲੋ ਆਪਾਂ ਸੁਖਮਨੀ ਸਾਹਿਬ ਕਰ ਲੈਂਦੇ ਆ ਇਕੱਲਾ, ਲਿਜਾਂਦੇ ਆ।
ਹਾਂਜੀ, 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 ਹਾਂਜੀ। ਹਾਂਜੀ।
ਪਰ ਮੇਰੇ ਖਿਆਲ ਅਨੁਸਾਰ ਜਿਹੜੀ ਤੁਹਾਡੀ ਕਮਾਈ ਹੈ, ਜਿਹਨੂੰ ਆਪਾਂ ਤੁਹਾਡਾ ਮੁੱਲ ਕਹੀਏ, ਵੀ ਉਹ ਲੋਕ ਇੰਨਾ ਕੁ ਪਾਉਂਦਾ ਜਿੰਨਾ ਕਿ ਇੱਕ ਦਿਹਾੜੀਏ ਦਾ ਹੁੰਦਾ ਹੈ।
ਹਾਂਜੀ। ਹਾਂਜੀ। ਹਾਂਜੀ, ਬਿਲਕੁਲ।
ਸਹੀ ਹੈ ਮੈਂ ਇਸ ਗੱਲ 'ਚ?
ਬਿਲਕੁਲ, ਹਾਂਜੀ।
ਹਾਂ, ਫਿਰ ਇਹ ਤੁਹਾਨੂੰ ਇਹ ਲੱਗਦਾ ਨਹੀਂ ਵੀ ਤੁਹਾਡੀ ਕਮਾਈ ਬਹੁਤ ਘੱਟ ਹੈ, ਮਿਹਨਤ ਸੋਥੋਂ ਵੱਧ ਲੈਂਦੇ ਆ, ਅੱਧੀ ਅੱਧੀ ਰਾਤ ਸਿਆਲ 'ਚ ਵੀ ਉਠਾ ਕੇ ਕਹਿੰਦੇ ਨਹਾਓ ਜੀ, ਕਹਿੰਦਾ ਚਲੋ ਰੌਲ ਤੇ ਬੈਠਣਾ।
ਹਾਂਜੀ, ਹਾਂਜੀ।
ਤੇ ਪਰ ਰੁਪਈਆ ਉਹੀ 500 ਦਾ ਔਸਤ ਮੇਰਾ ਖਿਆਲ ਮਸਾਂ ਪੈਂਦਾ।
ਹਾਂਜੀ, ਬਿਲਕੁਲ।
ਤੇ ਮੈਨੂੰ ਇਹ ਲੱਗਦਾ ਵੀ ਫਿਰ ਲੋਕ ਤੁਹਾਨੂੰ ਜਿਹੜਾ ਤੁਹਾਡੇ ਨਾਲ ਦੇ ਕੀਰਤਨੀਏ ਭਾਈਚਾਰਾ ਹੈ, ਉਹ ਆਖਣਗੇ ਜੀ ਅਸੀਂ ਗੁਰੂ ਸਾਹਿਬ ਦੇ ਵਜ਼ੀਰ ਹੈ।
ਹਾਂਜੀ, ਹਾਂਜੀ। ਹਾਂਜੀ, ਬਿਲਕੁਲ।
ਤੁਹਾਨੂੰ ਵੀ ਵਜ਼ੀਰ ਕਹਿੰਦੇ ਆ, ਜਿਵੇਂ ਆਪਾਂ ਸ਼ੁਰੂ 'ਚ ਵੀ ਗਏ ਸੀ, ਅਸੀਂ ਕਿਸੇ ਵਜ਼ੀਰ ਦੇ ਘਰੇ ਚੱਲੇ ਹਾਂ।
ਹਾਂਜੀ, ਹਾਂ।
ਵੀ ਫਿਰ ਵਜ਼ੀਰ ਕਹਿਣ 'ਚ ਹੀ ਹੈ, ਇਹਦਾ ਮਤਲਬ ਕਮਾਈ ਵਾਲੇ ਪਾਸੋਂ ਜਾਂ ਸਤਿਕਾਰ ਵਾਲੇ ਪਾਸੋਂ ਨਹੀਂ ਹੈ।
ਨਹੀਂ, ਨਹੀਂ ਜੀ, ਬਿਲਕੁਲ।
ਤੁਹਾਡੇ ਮੁਤਾਬਕ ਇਹ ਕੀ ਮਿਲਦਾ ਤੁਹਾਨੂੰ ਤੇ ਜਾਂ ਕੀ ਮਿਲਣਾ ਚਾਹੀਦਾ, ਜਾਂ ਤੁਹਾਡੀ ਆਪਣੇ ਸਾਰੇ ਸਮੂਹਕ ਆਪਾਂ ਇਕੱਠੇ ਹੋ ਕੇ ਕੋਈ ਮੰਗ ਕਰਦੇ ਹਾਂ, ਵੀ ਆਪਾਂ ਨੂੰ ਕੀ ਮਿਲਣਾ ਚਾਹੀਦਾ ਤਕਰੀਬਨ?
ਹਾਂਜੀ, ਹਾਂ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਗੱਲ ਇਹ ਹੈ ਵੀ ਅੱਜ ਦੇ ਯੁੱਗ ਦੇ ਵਿੱਚ ਕੋਈ ਗ੍ਰੰਥੀ ਸਿੰਘ ਬਣ ਨਹੀਂ ਰਿਹਾ ਜੀ।
ਹਾਂ, ਨਹੀਂ ਬਣ ਰਿਹਾ, ਸਹੀ ਗੱਲ ਹੈ।
ਦੂਜੀ ਗੱਲ ਇਹ ਹੈ ਵੀ ਗੁਰਬਾਣੀ ਬਹੁਤ ਵੱਡੀ ਇੱਕ, ਯਾਨੀ ਕਿ ਵੀ ਬਹੁਤ ਵੱਡਾ ਸੰਕਲਪ ਆ।
ਬਿਲਕੁਲ।
ਜਿਹੜੇ ਬਾਰੇ ਆਪਾਂ ਸੰਕਲਪ ਮਨ ਦੇ ਵਿੱਚ ਧਾਰ ਹੀ ਨਹੀਂ ਸਕਦੇ ਵੀ ਐਡੀ ਵੱਡੀ ਚੀਜ਼ ਆ। ਇਹਦਾ ਨਾ ਤਾਂ ਕੋਈ ਮੁੱਲ ਦੇ ਸਕਦਾ ਜੀ।
ਜੀ।
ਤੇ ਨਾ ਇਹਦਾ ਮੁੱਲ ਅਸੀਂ ਲੈ ਸਕਦੇ। ਜੋ ਅਖੰਡ ਪਾਠ ਦੇ ਜਾਂ ਸਹਿਜ ਪਾਠ ਦੇ ਜਾਂ ਸੁਖਮਨੀ ਸਾਹਿਬ ਦੇ ਪੈਸੇ ਸਾਨੂੰ ਲੋਕ ਦਿੰਦੇ ਆ, ਭੇਟਾ ਦਿੰਦੇ ਆ, ਭੇਟਾ ਕਿਹਾ ਜਾਂਦਾ ਵਾਚ।
ਭੇਟਾ ਹੀ ਕਹਿੰਦੇ ਆਪਾਂ। ਹਾਂਜੀ।
ਵੀ ਉਹ ਭੇਟਾ ਸਾਨੂੰ ਸਾਡੀ ਗ੍ਰਹਿਸਤੀ ਜੀਵਨ ਲੰਘਾਉਣ ਵਾਸਤੇ ਦੇ ਰਹੇ ਆ, ਗੁਜ਼ਰਾਨ ਵਾਸਤੇ।
ਠੀਕ ਹੈ।
ਵੀ ਸਾਡਾ ਗੁਜ਼ਰਾਨ ਆ। ਤੇ ਜਿੱਥੋਂ ਤਾਈਂ ਗੱਲ ਅਗਲੇ ਦੀ ਆ ਵੀ ਕਰਾ ਰਿਹਾ ਜਿਹੜਾ, ਉਹਨਾਂ ਨੂੰ ਸ਼ਰਧਾ ਹੁੰਦੀ ਹੈ ਵੀ ਸਾਡਾ ਆਹ ਕੰਮ ਹੋ ਗਿਆ। ਗੁਰੂ ਸਾਹਿਬਾਂ ਘਰੇ ਬੇਨਤੀ, ਕੋਈ ਸੁੱਖਣਾ ਸੁੱਖੀ ਹੁੰਦੀ ਆ, ਕੋਈ ਬੇਨਤੀ ਕੀਤੀ ਹੁੰਦੀ ਆ, ਉਹ ਅਗਲੇ ਦੀ ਸਵੀਕਾਰ ਮਹਾਰਾਜ ਕਰ ਲੈਂਦੇ ਆ ਤੇ ਉਹ ਉਹਦੀ ਭਾਵਨਾ ਹੁੰਦੀ ਆ ਵੀ ਗੁਰੂ ਸਾਹਿਬਾਂ ਨੂੰ ਘਰੇ ਲੈ ਕੇ ਆਈਏ।
ਜੀ, ਜੀ। ਬਿਲਕੁਲ।
ਤਾਂ ਉੱਥੇ ਫਿਰ ਉਹ ਗ੍ਰੰਥੀ ਸਿੰਘ ਹੀ ਲੈ ਕੇ ਆਊਗਾ।
ਹਾਂਜੀ।
ਨਾ ਕਿ ਕੋਈ ਆਂਢ ਗੁਆਂਢ ਦਾ ਬੱਚਾ, ਜਾਂ ਕੋਈ ਹੋਰ ਕੋਈ, ਜਾਂ ਕੋਈ ਪਿੰਡ ਦੇ ਵਿੱਚ ਕੋਈ ਮੋਹਤਬਾਰ ਬੰਦਾ, ਜਾਂ ਕੋਈ ਉਹਨੂੰ ਹੋਰ ਨਹੀਂ ਕੋਈ ਲੈ ਸਕਦਾ, ਉਹ ਗ੍ਰੰਥੀ ਲਿਆ ਸਕਦਾ ਜੀ।
ਨਾ, ਨਾ। ਬਿਲਕੁਲ। ਬਿਲਕੁਲ।
ਤੇ ਗ੍ਰੰਥੀ ਸਿੰਘ ਜਦੋਂ ਸਾਰਾ ਕਾਰੋਬਾਰ ਕਰਦਾ ਤੇ ਅਗਲੇ ਦੀ ਅਰਦਾਸ ਬੇਨਤੀ ਕਰਦਾ, ਉਦੋਂ ਬਾਅਦ ਫਿਰ ਗੱਲ ਆ ਜਾਂਦੀ ਆ ਭੇਟਾ ਤੇ।
ਜੀ।
ਫਿਰ ਅਗਲਾ ਪੁੱਛਦਾ ਵੀ ਤੁਹਾਡੀ ਕੀ ਭੇਟਾ ਜੀ? ਤਾਂ ਜਦੋਂ ਉਹ ਪੁੱਛ ਲੈਂਦੇ ਵੀ ਭੇਟਾ ਕੀ ਦੇਈਏ, ਨਾ ਤਾਂ ਅਸੀਂ ਭੇਟਾ ਲੈ ਸਕਦੇ ਹਾਂ ਜੀ ਗੁਰਬਾਣੀ ਦੀ, ਤੇ ਨਾ ਕੋਈ ਭੇਟਾ ਗੁਰਬਾਣੀ ਦੀ ਦੇ ਸਕਦਾ।
ਬਿਲਕੁਲ।
ਤੇ ਇਹ ਤਾਂ ਫਿਰ ਕਬੀਰ ਸਾਹਿਬ ਨੇ ਇਹ ਵੀ ਗੱਲ ਲਿਖੀ ਆ, ਕਹੋ ਕਬੀਰ ਜਿਸ ਉਦਰ ਤਿਸ ਮਾਇਆ, ਤਬ ਛੂਟੈ ਜਬ ਸਾਧੂ ਪਾਇਆ।
ਕਹਿੰਦੇ ਕਬੀਰ ਸਾਹਿਬ ਕਹਿੰਦੇ ਜਿਹਨੂੰ ਪੇਟ ਇਹ ਲੱਗ ਗਿਆ ਤਾਂ ਉਹਨੂੰ ਕਹਿੰਦੇ ਮਾਇਆ ਦੀ ਲੋੜ ਪੈਣੀ ਪੈਣੀ।
ਲੱਗ ਗਿਆ, ਬਿਲਕੁਲ।
ਕਿਉਂਕਿ ਮਾਇਆ ਇੱਕ ਇਹੋ ਚੀਜ਼ ਆ, ਕਿਉਂਕਿ ਇਹਦੇ ਬਿਨਾਂ ਆਪਣਾ ਸਰਦਾ ਨਹੀਂ।
ਨਹੀਂ ਸਰਦਾ।
ਗੁਰੂ ਸਾਹਿਬਾਂ ਦੇ ਪਿੱਛੇ ਤੋਂ ਇਤਿਹਾਸ ਪੜ੍ਹ ਕੇ ਦੇਖੀਏ ਤਾਂ ਗੁਰੂ ਸਾਹਿਬਾਂ ਨੂੰ ਵੀ ਜਾਣੀ ਕਿ ਸਿੱਖਾਂ ਨੇ ਲੋੜ ਪੈਣ ਤੇ ਜੋ ਮਾਇਆ ਦੀ ਲੋੜ ਸੀ ਉਹ ਮਹਾਰਾਜ ਨੂੰ ਛੱਡ ਗਏ ਸੀਗੇ।
ਲੋੜ ਪੈਂਦੀ ਆ ਥਾਂ ਥਾਂ ਤੇ।
ਚਲੋ ਇਹ ਇਤਿਹਾਸ ਦੀ ਗੱਲ ਆ ਜੀ, ਆਪਾਂ ਇੱਧਰ ਨਾ ਚੱਲੀਏ।
ਹਾਂਜੀ ਹਾਂਜੀ। ਹੂੰ
ਤੇ ਜਾਣੀ ਕਿ ਗ੍ਰੰਥੀ ਨੂੰ ਫਿਰ ਭੇਟਾ ਉਹਦੀ ਕੋਈ ਤਾਂ ਖੁਸ਼ ਹੋ ਕੇ ਦੇ ਦਿੰਦਾ, ਕੋਈ ਕਹਿੰਦਾ ਯਾਰ ਇੰਨੀ ਭੇਟਾ।
ਹੂੰ
ਫਿਰ ਕਈ ਵਾਰੀ ਆਸੇ-ਪਾਸੇ ਫਿਰ ਸੱਥਾਂ 'ਚ ਗੱਲਾਂ ਚੱਲਦੀਆਂ ਵੀ ਫਿਰ ਇਹ ਤਾਂ ਪੈਸੇ ਵਾਲੇ ਲੈਂਦੇ ਆ, ਭੇਟਾ ਵਾਲੀ ਲੈਂਦੇ ਆ, ਇਹ ਗੱਲਾਂ ਇਹ ਤਾਂ ਯਾਰ ਆਏ ਆ ਜਾਂ ਬਹੁਤ ਕੁਝ ਕਹਿੰਦੇ ਆ ਜੀ।
ਹੂੰ ਆ ਚੱਲਦੀ ਗੱਲ, ਕੋਈ ਸ਼ੱਕ ਨਹੀਂ, ਇਹ ਹੈ। ਹੂੰ
ਫਿਰ ਚਲੋ ਅਸੀਂ ਤਾਂ ਆਪਦੇ ਜਾਣੀ ਕਿ ਵੀ ਜਿਹੜੀ ਗੱਲ ਆ ਮਹਾਰਾਜ ਨਾਲ ਸਿੱਧੀ ਆ ਵੀ ਮਹਾਰਾਜ ਤੁਹਾਡੀ ਬਾਣੀ ਪੜ੍ਹ ਕੇ ਜੇ ਸਾਡਾ ਘਰ ਚੱਲਦਾ, ਇਦੋਂ ਵਧੀਆ ਸੇਵਾ ਕਰਦੇ ਆ, ਇਦੋਂ ਵਧੀਆ ਹੋਰ ਕੀ ਗੱਲ ਆ।
ਹੂੰ ਸੇਵਾ ਕਰਦੇ ਆ, ਸੇਵਾ ਕਰ। ਹੂੰ ਨਹੀਂ, ਫਿਰ ਵੀ ਗੱਲ ਇਹ ਹੈ ਨਾ ਵੀ ਦੇਖੋ, ਇੱਕ ਬੰਦਾ ਦਿਹਾੜੀ ਦਿਹਾੜੀ ਤੇ ਇੱਕ ਵਜ਼ੀਰ, ਦੋਨਾਂ 'ਚ ਫਰਕ ਤਾਂ ਬਹੁਤ ਜ਼ਿਆਦਾ ਹੈ।
ਹਾਂਜੀ ਹਾਂਜੀ, ਬਾਹਲਾ ਜ਼ਿਆਦਾ ਫਰਕ ਆ ਜੀ।
ਫਿਰ ਫਰਕ ਜੇ ਜ਼ਿਆਦਾ ਨਹੀਂ ਰੱਖਣਾ ਤਾਂ ਘੱਟੋ ਘੱਟ ਮੇਰੇ ਅਨੁਸਾਰ ਵੀ ਮੌਕੇ ਦੇ ਦਿਹਾੜੀ ਨਾਲੋਂ ਜਿਹੜਾ ਤੁਹਾਡੀ ਪਰ ਰੌਲ, ਮੈਨੂੰ ਦਿਨਾਂ ਬਾਰੇ ਨਹੀਂ ਕਿ ਮੈਂ ਕਹਿ ਸਕਦਾ, ਮੈਂ ਰੌਲ ਬਾਰੇ ਕਹਿ ਸਕਦਾ ਵੀ ਪਰ ਰੌਲ ਤੁਹਾਨੂੰ ਡਬਲ ਮਿਲੇ, ਫੇਰ ਜਾ ਕੇ ਕੁਛ ਆਪਾਂ ਕਹਿ ਸਕਦੇ ਹਾਂ ਵੀ ਲੋਕ ਸਤਿਕਾਰ ਕਰਦੇ ਆ।
ਹਾਂਜੀ ਹੂੰ ਹਾਂਜੀ ਹਾਂਜੀ ਹਾਂਜੀ, ਗ੍ਰੰਥੀ ਸਿੰਘ ਦੀਆਂ ਵੀ ਲੋੜਾਂ ਹੁੰਦੀਆਂ ਜੀ, ਕਿਉਂਕਿ ਜੇ ਹੁਣ ਬੱਚੇ ਪੜ੍ਹਾਉਣੇ ਆ ਉਹ ਵੀ ਸਕੂਲਾਂ ਦੇ ਵਿੱਚ, ਕਿਉਂਕਿ ਗ੍ਰੰਥੀ ਸਿੰਘ ਦਾ ਵੀ ਮਨ ਹੁੰਦਾ ਵੀ ਮੇਰਾ ਵੀ ਘਰ ਹੋਵੇ, ਮੇਰੇ ਬੱਚੇ ਵੀ ਚੰਗੇ ਸਕੂਲ 'ਚ ਪੜ੍ਹਨ ਅਤੇ ਮੇਰੇ ਕੋਲੇ ਵੀ ਗੱਡੀ ਹੋਵੇ, ਮੋਟਰਸਾਈਕਲ ਹੋਵੇ, ਕਾਰ ਹੋਵੇ, ਸਾਰੀਆਂ ਗੱਲਾਂ ਦੀ ਗ੍ਰੰਥੀ ਨੂੰ ਵੀ ਜ਼ਰੂਰਤ ਪੈਂਦੀ ਹੈ ਜੀ।
ਲੋੜਾਂ ਬਹੁਤ ਸਾਰੀਆਂ। ਹੂੰ ਬਿਲਕੁਲ। ਹੂੰ ਹੂੰ ਸਾਰਾ ਸਾਰਾ ਬਿਲਕੁਲ। ਹਾਂ ਹਾਂ,
ਜੇ ਆਮ ਲੋਕਾਂ ਨੂੰ ਜ਼ਰੂਰਤ ਪੈਂਦੀ ਤਾਂ ਗ੍ਰੰਥੀ ਵੀ ਉਸੇ ਕੈਟਾਗਰੀ 'ਚੋਂ ਹੀ ਹੈ।
ਲੋੜ ਪੈਂਦੀ ਉਹਨੂੰ। ਹਾਂ, ਕੈਟਾਗਰੀ ਚ ਹੈ, ਮਨੁੱਖ ਤਾਂ ਹੈ ਹੀ
ਹੈਂ, ਇਨਸਾਨੀ ਤੌਰ 'ਤੇ ਇਨਸਾਨ ਤਾਂ ਗ੍ਰੰਥੀ ਇਨਸਾਨ ਹੀ ਹੈਗਾ।
ਨਹੀਂ। ਇੱਕ ਮੈਂ ਸ਼ਾਰਟਲੀ ਆਪਾਂ ਗੱਲ ਚੋਂ ਗੱਲ ਕਰੀਏ ਵੀ ਜਿਵੇਂ ਸ਼੍ਰੋਮਣੀ ਕਮੇਟੀ ਹੈ, ਉਹਨਾਂ ਦਾ ਕੰਮ ਹੈ ਸਿੱਖ ਧਰਮ ਨੂੰ ਅੱਗੇ ਲਿਜਾਣਾ।
ਹੂੰ ਹਾਂਜੀ ਹਾਂਜੀ
ਤੁਹਾਡੀ ਉਹਨਾਂ ਦੇ ਵਿੱਚ ਇੱਕ ਡਿਊਟੀ ਹੈ, ਉਹਦੇ ਅਨੁਸਾਰ ਹੀ ਡਿਊਟੀ ਹੈ, ਠੀਕ ਆ।
ਹਾਂਜੀ ਬਿਲਕੁਲ।
ਉਹ ਅਡਾਪਟ ਨਹੀਂ ਕਰ ਰਹੇ, ਗਲਤ ਆ ਉਹਨਾਂ ਦਾ।
ਹਾਂਜੀ
ਵੈਸੇ ਤਾਂ ਮੇਰੇ ਅਨੁਸਾਰ ਤਾਂ ਇਹ ਹੈ ਵੀ ਤੁਹਾਨੂੰ ਸਾਰਿਆਂ ਨੂੰ ਅਡਾਪਟ ਸ਼੍ਰੋਮਣੀ ਕਮੇਟੀ ਨੂੰ ਕਰਨਾ ਚਾਹੀਦਾ, ਭਾਵੇਂ ਪਿੰਡਾਂ ਨੂੰ ਉਹ ਚੰਦਾ ਲਾ ਦੇਣ ਵੀ ਜੋ ਹੁਣ ਅਖੰਡ ਪਾਠ ਦਾ ਵੀ ਭਾਈ ਅਖੰਡ ਪਾਠ ਕਰਾਓਗੇ ਇੰਨੇ ਲਵਾਂਗੇ, ਗ੍ਰੰਥੀ ਅਸੀਂ ਭੇਜਾਂਗੇ, ਠੀਕ ਹੈ।
ਹਾਂਜੀ ਹਾਂਜੀ ਬਿਲਕੁਲ। ਹੂੰ ਹਾਂਜੀ ਹਾਂ
ਤੁਹਾਡੀ ਡਿਊਟੀ ਉਹ ਤੁਹਾਡੇ ਪਿੰਡਾਂ ਦੇ ਨੇੜੇ ਕਿਤੇ ਲਾ ਲੈਣ, ਤੁਸੀਂ ਡਿਊਟੀ ਦੇਣ ਨੂੰ ਤਿਆਰ ਹੋ, ਤੁਹਾਨੂੰ ਬਕਾਇਦਾ ਰੂਪ 'ਚ ਜਿਵੇਂ ਲੋਕਾਂ ਨੂੰ ਤਨਖਾਹਾਂ ਮਿਲਦੀਆਂ ਉਹ ਤਨਖਾਹ ਮਿਲੇ।
ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂਜੀ ਹਾਂਜੀ
ਤੇ ਮੇਰਾ ਖਿਆਲ ਤਾਂ ਵੀ ਗ੍ਰੰਥੀ ਨੂੰ ਬਾਅਦ 'ਚ ਪੈਨਸ਼ਨ ਵੀ ਲੱਗਣੀ ਚਾਹੀਦੀ ਹੈ,
ਹਾਂਜੀ, ਲੱਗਣੀ ਚਾਹੀਦੀ ਜਦੋਂ ਹਰ ਇੱਕ ਇਹ ਤਾਂ ਦੇਖੋ ਜੀ ਸਭ ਤੋਂ ਵੱਡਾ ਅਦਾਰਾ ਹੈਗਾ ਗ੍ਰੰਥੀ ਸਿੰਘ ਦਾ, ਅਤੇ ਇਹਨੂੰ ਪੈਨਸ਼ਨ ਮਿਲਣੀ ਚਾਹੀਦੀ ਹੈ ਜੀ।
ਪਰ ਇਹ ਹੋ ਤਾਂ ਨਹੀਂ ਰਿਹਾ ਕੁਛ। ਹੂੰ ਨਹੀਂ ਹੋ ਕੁਛ ਨਹੀਂ ਰਿਹਾ ਜਾਂ ਸ਼੍ਰੋਮਣੀ ਕਮੇਟੀ ਤੋਂ ਜਾਂ ਸਰਕਾਰ ਤੋਂ ਜਾਂ ਕਿਸੇ ਸੰਸਥਾ ਤੋਂ ਤੁਹਾਨੂੰ ਕੁਛ ਸਪੈਸ਼ਲ ਮਿਲਦਾ?
ਨਾ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਜੀ, ਕੋਈ ਕੁਛ ਨਹੀਂ ਦੇ ਰਿਹਾ। ਜਿਹੜੇ ਜੀ ਸ਼੍ਰੋਮਣੀ ਕਮੇਟੀ ਹੈਗੀ, ਸ਼੍ਰੋਮਣੀ ਕਮੇਟੀ ਦੇ ਜਿਹੜੇ ਗ੍ਰੰਥੀ ਸਿੰਘ ਆ ਜਾਂ ਰਾਗੀ ਸਿੰਘ ਆ, ਉਹਨਾਂ ਦੀ ਭੇਟਾ ਉਹਨਾਂ ਵੱਲੋਂ ਬੰਨੀ ਵੀ ਆ।
ਹਾਂ। ਹੂੰ ਹੂੰ ਠੀਕ ਹੈ।
ਉਹ ਸ਼੍ਰੋਮਣੀ ਕਮੇਟੀ ਦਾ ਰਾਗੀ ਸਿੰਘ, ਪ੍ਰਚਾਰਕ ਸਿੰਘ ਜਾਂ ਉਹਨਾਂ ਦਾ ਗ੍ਰੰਥੀ ਸਿੰਘ ਜਿਹੜਾ ਪਿੰਡਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਗੁਰਦੁਆਰੇ ਅੰਡਰ ਆਉਂਦੇ ਆ, ਉਹਨਾਂ ਨੂੰ ਜਾਣੀ ਕਿ ਜਿਹੜੀ ਤਨਖਾਹ ਉਹ ਦੇ ਰਹੇ ਆ, ਉਹ ਆਪਦੇ ਮੁਤਾਬਕ ਦੇ ਰਹੇ ਆ।
ਹੂੰ ਹੂੰ ਹਾਂਜੀ, ਹੂੰ
ਉਹ ਅਸੀਂ ਇਹ ਉਹਦੇ ਵਿੱਚ ਕੋਈ ਇੰਟਰਫੇਅਰ ਨਹੀਂ ਕਰ ਰਹੇ।
ਠੀਕ ਹੈ।
ਵੀ ਉਹ ਜਾਣੀ ਕਿ ਵੀ ਉਹ ਗ੍ਰੰਥੀ ਸਿੰਘ ਹੀ ਦੱਸ ਸਕਦਾ ਜਿਹੜਾ ਸ਼੍ਰੋਮਣੀ ਕਮੇਟੀ ਤੋਂ ਭੇਟਾ ਲੈ ਰਿਹਾ, ਵੀ ਉਹਦੇ ਨਾਲ ਉਹਦਾ ਸਰਦਾ ਜਾਂ ਨਹੀਂ ਸਰਦਾ, ਵੀ ਉਹਦੇ ਨਾਲ ਉਹਦਾ ਘਰ ਚੱਲ ਰਿਹਾ ਜਾਂ ਉਹ ਇੱਕ ਐਦਾਂ ਹੀ ਬੈਠਾ ਵੀ ਮੈਨੂੰ ਹੋਰ ਉੱਚੀ ਪਦਵੀ ਦੇਣਗੇ।
ਹਾਂ ਹਾਂ, ਉਹੀ ਦੱਸੋ ਹਾਂ, ਨਹੀਂ, ਘੱਟੋ ਘੱਟ ਜਿਵੇਂ ਹੁਣ ਤੁਹਾਡਾ ਨਾਂ ਤਾਂ ਲੋਕਾਂ ਦੇ ਵਿੱਚ ਪਹੁੰਚਦੇ ਆ, ਪਿੰਡਾਂ ਚੋਂ ਪਹੁੰਚਦਾ, ਪਿੰਡ ਦਾ ਇੱਕ ਸਰਪੰਚ ਬਣ ਜੇ ਉਹਦਾ ਨਾਂ ਪੰਜਾਬ ਲੈਵਲ ਤੇ ਪਹੁੰਚ ਜਾਂਦਾ।
ਇਸ ਕਰਕੇ ਵੀ ਬੈਠਾ ਉਹ। ਹਾਂਜੀ ਹਾਂਜੀ।
ਤੇ ਤੁਸੀਂ ਤਾਂ ਘੱਟੋ ਘੱਟ ਜਿਵੇਂ ਮੇਰੇ ਵੇਖਣ 'ਚ ਹੈ, ਤੁਸੀਂ 7-8 ਪਿੰਡਾਂ 'ਚ ਤਾਂ ਘੱਟੋ ਘੱਟ ਕੰਮ ਕਰਦੇ ਹੋ, ਤੇ ਵੀ ਤੁਹਾਡਾ ਨਾਂ ਪੰਜਾਬ ਸਰਕਾਰ ਕੋਲ ਨਹੀਂ ਪਹੁੰਚਦਾ ਵੀ ਇਹ ਬੰਦੇ ਕੰਮ ਕਰਦੇ ਤੇ ਇਹਨਾਂ ਵੀ ਨਹੀਂ ਕੁਛ ਝੱਕ?
ਹਾਂਜੀ ਹਾਂ, ਨੇੜੇ ਤੇੜੇ ਕਰਦੇ ਹਾਂ, ਬਹੁਤ ਦੂਰ ਤਾਈਂ ਜਾਈਦਾ। ਨਹੀਂ ਨਹੀਂ, ਕੋਈ ਪੰਜਾਬ ਸਰਕਾਰ ਨਹੀਂ, ਕੋਈ ਸ਼੍ਰੋਮਣੀ ਕਮੇਟੀ ਨਹੀਂ। ਪਿੰਡਾਂ ਦੇ ਜੋ ਗ੍ਰੰਥੀ ਆ, ਇਹਨਾਂ ਦੀ ਹਾਲਤ ਬਹੁਤ ਗੰਭੀਰ ਆ, ਤਰਸਯੋਗ ਆ ਜੀ।
ਤਰਸਯੋਗ ਹੀ ਹੈ, ਤਰਸ ਹੋ ਗਿਆ ਆਪ।
ਤੇ ਜਿੰਨਾ ਇੱਕ ਗੱਲ ਮੈਂ ਇੱਥੇ ਕਹਿਣੀ ਚਾਹੂੰਗਾ ਵੀ ਜਿਹੜੇ ਤਾਂ ਕਿਸੇ ਸੰਸਥਾ ਦੇ ਨਾਲ ਗ੍ਰੰਥੀ ਜੁੜੇ ਹੋਏ ਆ, ਜਿਵੇਂ ਹੁਣ ਸਾਡੇ ਤੇ ਲਾ ਲਓ, ਅਸੀਂ ਪੱਖਰਵੱਡ ਮਹਾਂਪੁਰਸ਼ਾਂ ਨਾਲ ਜੁੜੇ ਹੋਏ ਆ, ਉਹਨਾਂ ਦਾ ਸਾਨੂੰ ਯੋਗਦਾਨ ਬਹੁਤ ਵੱਡਾ,
ਹਾਂਜੀ, ਹਾਂ, ਠੀਕ ਹੈ,
ਕਿਉਂਕਿ ਉਹ ਸਾਨੂੰ ਹੁਣ ਮੰਨ ਕੇ ਚਲੋ ਪਿੰਡਾਂ 'ਚ ਹੁਣ ਅੱਜ ਜਾਣੀ ਕਿ ਵੀ 11ਵੇਂ ਮਹੀਨੇ ਤੋਂ ਲੈ ਕੇ ਤੇ ਮਾਰਚ ਤਾਈਂ ਅਖੰਡ ਪਾਠ, ਸਾਹਿਬ ਪਾਠ, ਸੁਖਮਨੀ ਸਾਹਿਬ ਪਾਠ ਇਹ ਚੱਲਦੇ ਰਹਿੰਦੇ ਆ ਜੀ।
ਹੂੰ ਠੀਕ ਹੈ।
ਜਦੋਂ ਮਾਰਚ ਤੋਂ ਅੱਗੇ ਗਰਮੀ ਸ਼ੁਰੂ ਹੋ ਜਾਂਦੀ ਆ ਤਾਂ ਬਿਲਕੁਲ ਪਾਠ ਬੰਦ ਹੋ ਜਾਂਦੇ ਆ, ਅਖੰਡ ਪਾਠ ਬੰਦ ਹੋ ਜਾਂਦੇ ਆ, ਸੁਖਮਨੀ ਸਾਹਿਬ ਬੰਦ ਹੋ ਜਾਂਦੇ ਆ।
ਹੂੰ ਹੂੰ ਠੀਕ ਹੈ, ਠੀਕ ਹੈ, ਠੀਕ ਹੈ। ਹਾਂਜੀ,
ਸਿਰਫ ਇਕੱਲਾ ਮਰਗ ਤੇ ਜੋ ਕੋਈ ਪ੍ਰਾਣੀ ਚੜ੍ਹਾਈ ਕਰ ਗਿਆ ਤਾਂ ਉਹਦੇ ਸੰਬੰਧ ਦੇ ਵਿੱਚ ਹੀ ਸਾਹਿਬ ਪਾਠ, ਅਖੰਡ ਪਾਠ ਜਾਂ ਸੁਖਮਨੀ ਸਾਹਿਬ ਅੱਜ ਕੱਲ੍ਹ ਚੱਲ ਪਿਆ ਜੀ।
ਕੋਈ ਖਾਸ ਹੀ। ਹੂੰ ਹੂੰ
ਵੈਸੇ ਇਹ ਹੈ ਹੀ ਨਹੀਂ ਮਰਜ਼ਾਦਾ 'ਚ, ਚਲੋ ਬਾਣੀ ਤਾਂ ਬਾਣੀ ਹੈਗੀ, ਤੇ ਫਿਰ ਉਹ ਉਦੋਂ ਹੀ ਕਰਾਇਆ ਜਾਂਦਾ।
ਹੂੰ ਹਾਂ,
ਉਦੋਂ ਬਾਅਦ ਉਹ ਗ੍ਰੰਥੀ ਤੁਸੀਂ ਐਂ ਦੇਖੋ ਵੀ ਉਦੋਂ ਬਾਅਦ ਜਿਹੜਾ ਗ੍ਰੰਥੀ ਦਾ ਉਹ ਜੀਵਨ ਕਿਵੇਂ ਲੰਘਦਾ, ਵਿਹਲਾ ਮਾਰਚ ਤੋਂ ਲੈ ਕੇ 11ਵੇਂ ਮਹੀਨੇ ਤਾਈਂ ਦੇਖੋ ਕਿਵੇਂ ਲੰਘਦਾ।
ਹੂੰ ਵਿਹਲਾ ਬਹੁਤ ਔਖਾ।
ਹੁਣ ਇਹ ਹਰ ਇੱਕ ਬੰਦਾ ਸੋਚ ਕੇ ਦੇਖੇ ਵੀ ਉਹ ਕਿਵੇਂ ਕਿਵੇਂ ਲੰਘਦਾ।
ਗੱਲ ਐ ਆ, ਲੋਕ ਤਾਂ ਪਤਾ ਹੀ ਹੈ, ਲੋਕ ਤਾਂ ਹੁਣ ਜਿਵੇਂ ਫਰਵਰੀ ਜੀ ਜਨਵਰੀ ਜੀ 'ਚ ਤੁਹਾਡੇ ਪਾਠ ਚੱਲਦੇ, ਇਹਨਾਂ ਨੂੰ ਗਿਣ ਲੈਂਦੇ ਆ।
ਹਾਂ, ਇਹਨਾਂ ਨੂੰ ਗਿਣਨਾ ਵੀ ਬੜੇ ਪੈਸੇ ਕਮਾਉਂਦੇ ਆ ਜੀ, ਰੋਜ਼ ਪੈਸੇ ਕਮਾਉਂਦੇ ਆ।
ਉਹ 3 ਦਿਨ ਵੀ ਨਹੀਂ ਕਹਿੰਦੇ, ਉਹ 2 ਦਿਨ ਹੀ ਕਹਿੰਦੇ ਆ।
ਹਾਂ, ਦੋ ਦਿਨ, ਦੋ ਦਿਨਾਂ 'ਚ ਇੰਨੇ ਕਮਾ ਲਏ।
ਅਗਲੇ ਦਿਨ ਤਾਂ ਆ ਕੇ ਜਿੱਦੇ ਭੋਗ ਪਾਉਂਦੇ ਆ, ਉਹਦੇ ਗਾਹਾਂ ਖੋਲ ਲੈਂਦੇ ਆ, ਐਂ ਕਹਿੰਦੇ ਆ
ਹਾਂ ਹਾਂਜੀ, ਹਾਂ ਹਾਂ ਹਾਂ। ਨਹੀਂ, ਜੇ 2-3 ਮਹੀਨੇ ਪਾਠੀਆਂ ਨੇ ਚਾਰ ਪੈਸੇ ਕਮਾ ਲਏ, ਉਹ ਗਾਹਾਂ ਖਾਲੀ ਆ, ਤੇ ਉਹਦਾ ਦੇਣ ਕੌਣ ਦਊਗਾ ਜੀ?
ਗਾਹਾਂ ਖਾਲੀ ਹੈ। ਹੂੰ ਬਿਲਕੁਲ।
ਉਹਦੇ ਬਾਰੇ ਵੀ ਸੋਚਣਾ ਚਾਹੀਦਾ ਨਾ ਵੀ ਹਾਂ ਹੁਣ ਇਹ 3 ਮਹੀਨੇ ਕੀ ਕਰੂਗਾ।
ਹੂੰ ਇਹਦਾ ਮਤਲਬ ਤੁਹਾਡੇ ਕਹਿਣ ਚੋਂ, ਤੁਹਾਡੀਆਂ ਗੱਲਾਂ ਚੋਂ ਪਤਾ ਲੱਗਦਾ ਵੀ ਸਰਕਾਰ ਦਾ ਤਾਂ ਜਮਾਂ ਹੀ ਪੱਲਾ ਝਾੜਿਆ ਵਾ।
ਨਹੀਂ ਨਹੀਂ ਨਹੀਂ, ਸਰਕਾਰ ਵੱਲੋਂ ਕੋਈ ਗ੍ਰੰਥੀ ਸਰਕਾਰ ਦੇ ਅੰਡਰ ਆਉਂਦੇ ਹੀ ਨਹੀਂ ਜੀ, ਤੇ ਨਾ ਹੀ ਉਹ ਨਹੀਂ।
ਨਹੀਂ ਆਉਂਦੇ ਤਾਂ ਨਹੀਂ, ਇਨਸਾਨ ਤਾਂ ਸਰਕਾਰ ਦੇ ਹੈ।
ਦੇਖੋ ਜੀ, ਸਰਕਾਰ ਸਾਰਾ ਕੁਝ ਕਰ ਸਕਦੀ ਹੈ, ਸਰਕਾਰ ਸਾਰਾ ਕੁਝ ਕਰ ਸਕਦੀ।
ਹਾਂ, ਵੋਟਾਂ ਸਰਕਾਰ ਸੋਥੋਂ ਵੀ ਲੈਂਦੀ ਹੈ।
ਸਰਕਾਰ ਗ੍ਰੰਥੀਆਂ ਨੂੰ ਹੋਰਾਂ ਨੂੰ ਜਾਣੀ ਕਿ ਵੀ ਜਿਵੇਂ ਹੁਣ ਪੈਨਸ਼ਨ, ਬੁਢੇਪਾ ਪੈਨਸ਼ਨ ਆ, ਬੁਢੇਪਾ ਪੈਨਸ਼ਨ ਚੱਲਦੀ ਆ ਗ੍ਰੰਥੀ ਨੂੰ, ਪਿੰਡ ਦੇ ਜਿਹੜੇ ਵਧੀਆ ਗ੍ਰੰਥੀ ਆ ਜਾਂ ਸਾਰਿਆਂ ਦਾ ਟੈਸਟ ਲੈ ਕੇ ਉਹਨਾਂ ਦੀ ਓਨੀ ਕੁ ਜਿਹੜੇ 3 ਮਹੀਨਿਆਂ ਦੀ ਲੈ ਭਾਈ ਤੁਹਾਡੇ ਇੰਨੇ ਦਿਨ ਪ੍ਰੋਗਰਾਮ ਚੱਲਦੇ ਆ, ਇੰਨੇ ਦਿਨ ਸੋਨੇ ਖਾਲੀ ਆ, ਮਾਰਚ ਤੋਂ ਲੈ ਕੇ 11ਵੇਂ ਮਹੀਨੇ ਤਾਈਂ ਤੁਹਾਨੂੰ ਸਰਕਾਰ ਵੱਲੋਂ 1000 1000 ਜਾਂ 1500 ਰੁਪਏ ਜਾਂ 2000 ਜਾਂ 2500 ਵੀ ਇਹ ਤੁਹਾਨੂੰ ਹਰ ਮਹੀਨੇ ਇੰਨੇ ਦਿਨਾਂ ਤੋਂ ਲੈ ਕੇ ਇੰਨੇ ਦਿਨਾਂ ਤੱਕ ਮਿਲਣਗੇ ਮਿਲਣਗੇ, ਕਿਉਂਕਿ ਤੁਹਾਡੇ ਖਰਚ ਲਈ, ਘਰ ਦੇ ਗੁੜ ਚਾਹ ਲਈ, ਹੋਰ ਆਟੇ ਦਾਣੇ ਲਈ, ਇਹ ਚੀਜ਼ ਲਈ।
ਹਾਂ, ਚੱਲ ਇਹੋ ਜਿਹਾ ਕੁਛ ਹੋ ਜੇ। ਹੂੰ ਉਹ ਤਾਂ ਪਤਾ ਲੱਗ ਜਾਂਦਾ ਹੈ, ਉਹ ਤਾਂ ਪਤਾ ਲੱਗ ਜਾਂਦਾ ਵੀ ਕੌਣ ਹੈ। ਹੂੰ ਹੂੰ ਹੂੰ। ਇਹ ਵੀ ਪੈਨਸ਼ਨ ਮਿਲੂ ਚਾਹੀਦਾ। ਆਹੋ, ਵੀ ਜਦੋਂ ਦੂਜਿਆਂ ਨੂੰ ਆਪਾਂ ਭਾਵੇਂ ਗਰੀਬ ਗਿਣ ਕੇ ਗਿਣਦੇ ਹਾਂ, ਜੇ ਹੁਣ ਗ੍ਰੰਥੀ 4 ਮਹੀਨੇ ਕਮਾ ਲੈਂਦਾ ਤਾਂ ਉਹ 4 ਮਹੀਨਿਆਂ 'ਚ ਕੋਈ ਅਮੀਰ ਤਾਂ ਨਹੀਂ ਹੋ ਜਾਂਦਾ, ਉਹ ਆਪਦਾ ਇਹ ਹੈ ਵੀ ਡੰਗ ਵਧੀਆ ਲਾ ਲੈਂਦਾ।
ਹਾਂਜੀ, ਨਹੀਂ, ਸ਼੍ਰੋਮਣੀ ਕਮੇਟੀ ਵੀ ਦੇ ਸਕਦੀ ਹੈ ਜੀ। ਨਹੀਂ ਨਹੀਂ ਨਹੀਂ, 2 ਮਹੀਨਾ ਚ ਉਹਦਾ ਦੇਖੋ ਜੀ, ਮੰਨ ਕੇ ਚੱਲੋ ਹੁਣ ਕੋਈ ਆਪਾਂ ਕਾਰੋਬਾਰ ਕਰ ਲਿਆ, ਕਾਰੋਬਾਰ ਕਰ ਲਿਆ ਤਾਂ ਉਹਦੇ ਵਿੱਚ ਹੁਣ ਪੈਸੇ ਲੱਗਣਗੇ।
ਬਿਲਕੁਲ
ਉਹ ਕਿਸੇ ਤੁਹਾਡੇ ਵਰਗੇ ਮਾਤੜ ਤੋਂ ਗ੍ਰੰਥੀ ਸਿੰਘ ਨੇ ਜੀ ਸਾਡੀ ਮਦਦ ਕਰ ਦਿਓ ਇੰਨੀ ਕੁ ਵੀ ਜਦੋਂ ਪ੍ਰੋਗਰਾਮ ਚੱਲੇ ਅਸੀਂ ਤੁਹਾਡੇ ਵਾਪਸ ਕਰ ਦਿਆਂਗੇ, ਤੇ ਉਹ ਉਹਨੇ ਫੜ ਲਏ ਤਾਂ ਉਹ ਤਾਂ ਵਾਪਸ ਕਰੂਗਾ ਕਿ ਉਹ ਆਪਦਾ ਘਰ ਦਾ ਗ੍ਰਸਤੀ ਜੀਵਨ ਚਲਾਊ, ਆਪਦੇ ਬੱਚਿਆਂ ਨੂੰ ਪੜ੍ਹਾਊ ਜਾਂ ਆਟਾ ਦਾਣਾ ਜਾਂ ਚਾਹ ਪਾਣੀ ਲੈ ਕੇ ਆਊਗਾ।
ਫੜਨੇ ਪੈਣਗੇ, ਹੋ ਜਾਂਦੇ। ਹਾਂ ਹਾਂ, ਐਂ ਹੁੰਦਾ, ਦੋਨੇ ਕੰਮ ਹੀ ਕਰੂ। ਇਹਦਾ ਮਤਲਬ ਹੈ ਵੀ ਆਪਾਂ ਨੂੰ ਸਰਕਾਰ ਤੋਂ ਬਸ ਆਪਾਂ ਇਹੀ ਕਹਿੰਦੇ ਵੀ ਸਰਕਾਰ ਤੋਂ ਮੰਗ ਹੈ ਵੀ ਸਰਕਾਰ ਧਿਆਨ ਦੇਵੇ ਇਸ ਗੱਲ ਦਾ,
ਕੁਛ ਨਹੀਂ ਮਿਲ ਰਿਹਾ ਜੀ। ਗ੍ਰੰਥੀ ਦਾ ਬਸ 2-3 ਮਹੀਨੇ ਪੈਸੇ ਕਮਾਉਂਦੇ, ਉਸ ਤੋਂ ਬਾਅਦ ਵਿਹਲੇ। ਅਸੀਂ ਸੰਸਥਾ, ਹਾਂਜੀ, ਸਰਕਾਰ ਵੀ ਧਿਆਨ ਦੇਵੇ ਜੀ ਬਿਲਕੁਲ, ਤੇ ਸਾਡੀ ਜੋ ਸ਼੍ਰੋਮਣੀ ਕਮੇਟੀ ਹੈ ਉਹਨਾਂ ਦਾ ਵੀ ਧਿਆਨ ਦੇਣ ਦਾ ਫਰਜ਼ ਆ ਵੀ ਪਿੰਡਾਂ 'ਚ ਭਾਈ ਗ੍ਰੰਥੀ ਆਪਦੇ ਪ੍ਰਚਾਰਕ ਆਪਦੇ ਗ੍ਰੰਥੀ ਭੇਜਣ ਪਿੰਡਾਂ 'ਚ, ਤੇ ਉਹਨਾਂ ਦੇ ਟੈਸਟ ਲੈ ਕੇ ਗੁਰਬਾਣੀ ਸੁਣ ਕੇ ਉਹਨਾਂ ਤੋਂ, ਤੇ ਉਹਨਾਂ ਨੂੰ ਜੋ ਅਖੰਡ ਪਾਠ ਨਹੀਂ ਚੱਲਦੇ ਜਿਹੜੇ ਦਿਨਾਂ 'ਚ, ਉਹ ਦਿਨਾਂ ਦੀ ਉਹਨਾਂ ਨੂੰ ਭੇਟਾ ਉਹ ਸ਼੍ਰੋਮਣੀ ਕਮੇਟੀ ਦੇ ਸਕਦੀ ਹੈ, ਕਿਉਂਕਿ ਬਹੁਤ ਵੱਡੀ ਗੱਲ ਹੈ।
ਉਹਨਾਂ ਦਾ ਵੀ ਧਿਆਨ ਦਿੰਦਾ ਹੱਕ। ਇਹ ਤਾਂ ਹੋ ਗਿਆ ਆਪਣਾ ਰੁਜ਼ਗਾਰ ਨਾਲ ਸੰਬੰਧਿਤ। ਇੱਕ ਛੋਟੀ ਜਿਹੀ ਗੱਲ ਆਪਾਂ ਤੁਸੀਂ ਸ਼ੁਰੂ ਦੇ ਵਿੱਚ ਕਿਹਾ ਵੀ ਸੀ ਸਰਦਾਰ ਘੁੰਮਣ ਸਿੰਘ ਜੀ, ਇੱਕ ਆਪਾਂ ਗੱਲ ਜਿਵੇਂ ਕਰਦੇ ਹਾਂ ਇਹਦੇ ਵਿੱਚੋਂ ਹੀ ਪੁਆਇੰਟ ਹੈ ਵੀ ਅੱਗੇ ਜਾਪੀਏ ਬੜੇ ਖੁਸ਼ੀ-ਖੁਸ਼ੀ ਜਾਪ ਕਰਨ ਜਾਂਦੇ ਸੀਗੇ, ਅਖੰਡ ਪਾਠ ਸਾਹਿਬ ਦੇ ਨਾਲ ਆਪਾਂ ਜਪਜੀ ਸਾਹਿਬ ਰੱਖਦੇ ਹਾਂ ਤੇ ਬੜੇ ਬੱਚੇ ਭੱਜ ਭੱਜ ਆਇਆ ਕਰਨ, ਅਸੀਂ ਉਹਨਾਂ ਨੂੰ ਆਮ ਕਹਿੰਦੇ ਵੀ ਯਾਰ ਚੱਲ ਤੁਸੀਂ ਘੰਟਾ ਘੰਟਾ ਕਰ ਲਓ।
ਹਾਂਜੀ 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 ਹਾਂਜੀ।
ਤੇ ਹੁਣ ਜਪਜੀ ਸਾਹਿਬ ਵਾਲੇ ਬੰਦੇ ਨਹੀਂ ਮਿਲਦੇ, ਪਾਠੀ ਤਾਂ ਮਿਲਣੇ ਕਿਧਰੇ ਗਏ, ਵੀ ਇਹ ਕੀ ਕਾਰਨ ਕੀ ਹੈ, ਕਿਉਂ ਨਹੀਂ ਇਸ ਪੰਨੀ ਚ ਜਾਂ?
ਹਾਂਜੀ, ਗੱਲ ਇਹ ਹੈ ਜੀ ਵੀ ਜਿਹੜੇ ਜਾਪੀਆ ਸਿੰਘ ਬਣਦੇ ਸੀ ਉਸ ਵਕਤ, ਕਿਉਂ ਗੁਰੂ ਗ੍ਰੰਥ ਸਾਹਿਬ ਦੇ ਨਾਲ ਇੱਕ ਤਾਂ ਹੁਣ ਅੱਡੋ ਅੱਡੀ ਮਤਭੇਦ ਹੋ ਗਏ ਜੀ। ਮਤਭੇਦ ਹੋਣ ਕਰਕੇ ਕੋਈ ਕਹਿੰਦਾ ਜਪਜੀ ਸਾਹਿਬ ਰੱਖਣਾ, ਕੋਈ ਕਹਿੰਦਾ ਨਹੀਂ ਰੱਖਣਾ।
ਠੀਕ ਹੈ
ਤੇ ਆਮ ਸੁਣਦੇ ਪ੍ਰਚਲਿਤ ਪਿਛਲੀ ਜਿਹੜੀ ਮਰਜ਼ਾਦਾ ਚੱਲੀ ਹੈ, ਉਹ ਜਪਜੀ ਸਾਹਿਬ ਹਮੇਸ਼ਾ ਪਿੰਡ ਦੇ ਵਿੱਚ ਰੱਖੇ ਜਾਂਦੇ ਸੀ।
ਜੀ।
ਤੇ ਉੱਥੋਂ ਜਾਣੀ ਕਿ ਉਹ ਜਪਜੀ ਸਾਹਿਬ ਵਾਲੇ ਸਿੰਘ ਜਦੋਂ ਰੌਲਾ ਲਾਉਂਦੇ ਤਾਂ ਉਹਨਾਂ ਚਾਹੇ ਉਹ ਬਾਣੀ ਕਿਵੇਂ ਵੀ ਹੁੰਦੀ, ਉਹ ਪੜ੍ਹਨ ਦੀ ਜਾਣੀ ਕਿ ਵੀ ਐਂ ਕਹਿੰਦੇ ਵੀ ਅਸੀਂ ਪੜ੍ਹ ਗਏ, ਰੌਲ ਲੱਗ ਗਏ।
ਸ਼ੌਂਕ ਹੁੰਦਾ, ਸ਼ੌਂਕ ਸੀ
ਉਹਨਾਂ ਦਾ ਸ਼ੌਂਕ ਸੀ ਵੀ ਅਸੀਂ ਵੀ ਰੌਲ ਲੱਗ ਗਏ। ਜਿਵੇਂ ਗ੍ਰੰਥੀ ਸਿੰਘ ਪੜ੍ਹ ਰਹੇ ਆ, ਉਹਨਾਂ ਦੇ ਮਨ ਵਿੱਚ ਚਾਅ ਹੁੰਦਾ ਸੀ, ਕਿਸੇ ਦੇ ਵੀ ਹੋ ਸਕਦਾ ਇਹ ਵੀ ਮੈਂ ਵੀ ਰੌਲ ਲਾਵਾਂ, ਵੀ ਆਹ ਗ੍ਰੰਥੀ ਸਿੰਘ ਮੈਂ ਵੀ ਇਹਦੇ ਵਾਂਗੂ ਪੜ੍ਹਾਂ, ਤਾਂ ਉਹਨਾਂ ਵਿੱਚ ਚਾਅ ਹੁੰਦਾ ਸੀ।
ਜੀ। ਹਾਂਜੀ ਹਾਂਜੀ, ਹਾਂ ਬਿਲਕੁਲ ਬਿਲਕੁਲ, ਹਾਂ ਹਾਂ
ਉਹ ਫਿਰ ਪੁੱਛਦੇ ਗ੍ਰੰਥੀ ਨੂੰ ਵੀ ਅਸੀਂ ਜੀ ਜਪਜੀ ਸਾਹਿਬ 'ਤੇ ਰੌਲ ਲਾ ਲਈਏ ਘੰਟਾ ਜਾਂ 2 ਘੰਟੇ, ਜੇ ਘੰਟਾ ਘੰਟਾ ਵੀ ਲਾ ਸਕਦੇ, ਅੱਧਾ ਘੰਟਾ ਵੀ ਲਾ ਸਕਦੇ ਸੀ।
ਹਾਂ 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 ਹਾਂ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ,
ਉਦੋਂ ਦੇਖਦੇ ਰਹੇ ਜੀ ਅਸੀਂ ਇਹ ਗੱਲ। ਅਤੇ ਉਦੋਂ ਬਾਅਦ ਜਦੋਂ ਇਹ ਗੱਲਾਂ ਹੌਲੀ ਹੌਲੀ ਵੀ ਜਪਜੀ ਸਾਹਿਬ ਰੱਖਣਾ ਨਹੀਂ, ਉਦੋਂ ਬਾਅਦ ਰੱਖਣੋਂ ਵੀ ਹਟ ਗਏ।
ਹੂੰ
ਚਲੋ ਸਾਡੇ ਕਲਿਆਣ ਮਲਕਾ ਦੇ ਵਿੱਚ ਤਾਂ ਜਾਣੀ ਕਿ ਸਾਰੀ ਪੁਰਾਤਨ ਮਰਜ਼ਾਦਾ ਉਵੇਂ ਹੀ ਚੱਲੀ ਜਾਂਦੀ ਹੈ, ਪਹਿਲਾਂ ਤੋਂ ਹੀ ਚੱਲੀ ਜਾਂਦੀ।
ਠੀਕ ਹੈ ਠੀਕ ਹੈ ਠੀਕ
ਤੇ ਸ਼ਾਇਦ ਤੁਹਾਨੂੰ ਵੀ ਇਸ ਗੱਲ ਬਾਰੇ ਪਤਾ ਹੋਵੇ, ਪਹਿਲਾਂ ਤੋਂ ਇਹ ਰੱਖਦੇ ਆਏ ਆ।
ਜੀ। ਹਾਂਜੀ ਹਾਂਜੀ।
ਕੁਝ ਫਿਰ ਲਾਲਚ ਹੁੰਦਾ ਸੀ ਬੱਚਿਆਂ ਨੂੰ ਵੀ ਸਾਨੂੰ ਖਾਣ ਨੂੰ ਦੇਣਗੇ ਕੁਛ, ਮਿਸ਼ਰੀ ਵਗੈਰਾ, ਛੁਹਾਰੇ, ਬਦਾਮ ਜੋ ਵੀ ਗ੍ਰੰਥੀਆਂ ਵਾਸਤੇ ਲੈ ਕੇ ਆ ਜਾਂਦੇ।
ਹਾਂ, ਮਿਸ਼ਰੀ ਵਗੈਰਾ। ਹਾਂ, ਹਾਂਜੀ ਹਾਂ, ਬਿਲਕੁਲ ਬਿਲਕੁਲ।
ਚਲੋ ਉਹ ਵੀ ਹੁਣ ਅੱਜ ਜਾਣੀ ਕਿ ਤਕਰੀਬਨ ਤਕਰੀਬਨ ਅਸੀਂ ਤਾਂ ਚਲੋ ਇਸ ਚੀਜ਼ 'ਤੇ ਰੋਕ ਹੀ ਲਾਈ ਹੋਈ ਆ।
ਠੀਕ ਹੈ।
ਤੇ ਜਪਜੀ ਸਾਹਿਬ ਵਾਲੇ ਜਿਹੜੇ ਸਿੰਘ ਆ, ਉਹਨਾਂ ਨੂੰ ਅਸੀਂ ਪ੍ਰੇਰਿਤ ਤਾਂ ਕਰਦੇ ਆ ਵੀ ਹਾਂ ਤੂੰ ਰੌਲ ਲਾ ਦੇ, ਤੂੰ ਰੌਲ ਲਾ ਦੇ, ਜਾਂ ਕੋਈ ਅਗਲੇ ਦਾ ਜਿਹਦਾ ਮਨ ਹੁੰਦਾ ਵੀ ਨਿਤਨੇਮੀਆ ਬੰਦਾ ਨਿਤਨੇਮ ਕਰਦਾ, ਘਰੇ ਕਰਦਾ ਜਾਂ ਉਹ ਰੁਚੀ ਰੱਖਦਾ, ਉਹਨੂੰ ਅਸੀਂ ਕਹਿ ਦਿੰਦੇ ਹਾਂ ਵੀ ਤੁਸੀਂ ਜਪਜੀ ਸਾਹਿਬ 'ਤੇ ਰੌਲ ਲਾਓ।
ਹੂੰ ਹੂੰ। ਹਾਂਜੀ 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 ਹਾਂਜੀ।
ਉਹ ਜਦੋਂ ਫਿਰ ਰੌਲ ਲਾਉਣ ਹੌਲੀ ਹੌਲੀ ਲਾਉਂਦਾ ਤੇ ਉਹਦਾ ਫਿਰ ਪਿਆਰ ਬਣਦਾ, ਫਿਰ ਉਹ ਕਹਿੰਦਾ ਵੀ ਮੈਂ ਬਾਣੀ ਦੀ ਸੰਥਿਆ ਕਰਨੀ ਹੈ, ਫਿਰ ਉਹ ਇੱਧਰ ਨੂੰ ਪਾਠੀ ਬਣ ਜਾਂਦਾ।
ਹੂੰ ਹੂੰ। ਪਾਠੀ ਬਣ ਜਾਂਦਾ।
ਤੇ ਹੁਣ ਕੁਝ ਕੁ ਗੱਲਾਂ ਇਹੋ ਜਿਹੀਆਂ ਵਿੱਚ ਹੋ ਗਈਆਂ ਕਿ ਗ੍ਰੰਥੀਆਂ 'ਤੇ ਜਦੋਂ ਰੋਕ ਟੋਕ ਹੁੰਦੀ ਆ ਤੇ ਉਹ ਗ੍ਰੰਥੀਆਂ 'ਤੇ ਰੋਕ ਟੋਕ ਕਰਕੇ ਫਿਰ ਅਗਲਾ ਉਹ ਪਹਿਲਾਂ ਹੀ ਜਪਜੀ ਸਾਹਿਬ ਹੁੰਦਾ ਵੀ ਇਹਨਾਂ ਨੂੰ ਐਂ ਕਹਿੰਦੇ, ਉਹ ਫਿਰ ਪਿੱਛੇ ਹਟ ਜਾਂਦੇ, ਜਵਾਕ ਹੀ ਪਿੱਛੇ ਹਟ ਜਾਂਦੇ ਵੀ ਅਸੀਂ ਕਿਉਂ ਛੱਡ ਪਰੇ ਯਾਰ, ਆਪਾਂ ਇਹ ਕੰਮ ਨਹੀਂ ਕਰਨਾ।
ਹਾਂ, ਜਵਾਕ ਹੀ ਪਿੱਛੇ ਹਟ ਜਾਂਦੇ। ਠੀਕ ਠੀਕ। ਵੀ ਲੋਕਾਂ ਨੇ ਪਾਠੀਆਂ ਦੀ ਕਦਰ ਘਟਾਤੀ।
ਪਾਠੀਆਂ ਦੀ ਕਦਰ ਘਟਾ ਤੀ ਕਿਉਂਕਿ ਉਹਨਾਂ ਨੂੰ ਉਤਸ਼ਾਹ ਨਹੀਂ ਦਿੰਦੇ।
ਹਾਂ ਹਾਂ ਹਾਂ, ਉਤਸ਼ਾਹਤ ਨਹੀਂ।
ਜੇ ਕੋਈ ਪਾਠੀ ਤੋਂ ਮਾੜੀ ਮੋਟੀ ਨੋਕ ਚੋਕ ਮਾੜੀ ਮੋਟੀ 19 ਹੋ ਵੀ ਗਈ, ਹੋ ਜਾਂਦੀਆਂ ਜੀ, ਕਿਉਂਕਿ ਪਾਠੀ ਕੋਈ ਰੱਬ ਥੋੜ੍ਹੀ ਹੈਗੇ, ਇਨਸਾਨ ਆਗੇ, ਇੱਕ ਗ੍ਰਸਤੀ ਜੀਵਨ ਵਾਲੇ ਗ੍ਰੰਥੀ ਸਿੰਘ ਆ ਵੀ ਉਹਨਾਂ ਨੇ ਆਪਦਾ ਪਰਿਵਾਰ ਪਾਲਣ ਵਾਸਤੇ ਉਹ ਕਾਰੋਬਾਰ ਚੁਣਿਆ, ਬਹੁਤ ਵੱਡੀ ਗੱਲ ਹੈ ਜੀ ਇਹ।
ਕੋਈ ਗੱਲ 100 ਹੁੰਦੀ ਆ। ਹਾਂ ਹਾਂ ਹਾਂ, ਇਨਸਾਨ ਹੈ, ਇਨਸਾਨ ਹੈ। ਹੂੰ ਹੂੰ ਹੂੰ। ਬਹੁਤ ਬਹੁਤ ਬਹੁਤ
ਤੇ ਪਰ ਜੇ ਸਾਡਾ ਸਮਾਜ, ਸਾਡਾ ਨਗਰ ਜਾਂ ਸਾਡੇ ਨਾਲ ਦੇ ਸਾਡਾ ਸਾਥ ਦੇਣ ਤਾਂ ਇਹ ਗ੍ਰੰਥੀ ਵਰਗ ਤਾਹਾਂ ਗਾਹਾਂ ਵੱਧ ਸਕਦਾ ਜੀ, ਕਿਉਂਕਿ ਇਹਦੇ ਵਿੱਚ ਗੱਲ ਇੰਨੀ ਹੋ ਜਾਂਦੀ ਹੈ ਕਿਉਂਕਿ ਜੀ ਇਹ ਸਾਥ ਨਗਰ ਵੀ ਸਾਥ ਦੇ, ਰੋਕ ਟੋਕ ਤੋਂ ਇਹ ਸਾਨੂੰ ਜਾਣੀ ਕਿ ਵੀ ਵਰਜਿਤ ਕਰਨ, ਆਪ ਰੋਕਣ ਰੋਕ ਟੋਕ ਤੋਂ ਵੀ ਹਾਂ ਕੋਈ ਨਹੀਂ ਵੀ ਅਣਜਾਣ 'ਚ ਬੱਚੇ 'ਚ ਹੋ ਗਈ, ਕੋਈ ਗੱਲ ਨਹੀਂ।
ਵੱਧ ਸਕਦਾ। ਬਿਲਕੁਲ। ਹੂੰ। ਠੀਕ ਹੈ, ਬਹੁਤ ਸਾਰਾ ਤੁਹਾਡਾ ਧੰਨਵਾਦ, ਤੁਸੀਂ ਸਾਨੂੰ ਬਹੁਤ ਗਿਆਨ ਦਿੱਤਾ ਹੈ।
ਹਾਂਜੀ, ਇਹ ਗੱਲ ਹੈ ਜੀ। ਹਾਂਜੀ, ਆਪ ਜੀ ਦਾ ਬਹੁਤ ਧੰਨਵਾਦ ਜੀ।
ਜਿਸ ਤਰ੍ਹਾਂ ਪਤਾ ਲੱਗਦਾ ਵੀ ਪਾਠੀ ਸਿੰਘਾਂ ਨੂੰ ਪੂਰਾ ਜਿਹੜਾ ਉਹਨਾਂ ਦਾ ਮਾਣ ਤਾਨ ਨਹੀਂ ਕੀਤਾ ਜਾਂਦਾ, ਉਹਨਾਂ ਦੀ ਜਿਹੜੀ ਬਣਦੀ ਸਤਿਕਾਰ ਨਹੀਂ ਦਿੱਤਾ ਜਾਂਦਾ, ਇਸ ਕਰਕੇ ਨਵੇਂ ਪਾਠੀ ਬਣਨ ਤੋਂ ਵੀ ਲੋਕ ਬੱਚੇ ਜਿਹੜੇ ਚੱਲਣ ਲਾ ਕੇ
ਹਾਂਜੀ, ਉਹ ਹਾਂਜੀ ਹਾਂ, ਹਾਂਜੀ, ਥੋੜ੍ਹੀ ਜਿਹੀ ਗੱਲ ਨੂੰ ਉਛਾਲਿਆ ਜਾਂਦਾ ਜੀ।
ਉਛਾਲਿਆ ਜਾਂਦਾ। ਹਾਂ, ਚਲੋ ਇਸ ਗੱਲ ਨੂੰ ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ, ਆਪ ਜੀ ਦਾ ਬਹੁਤ ਧੰਨਵਾਦ
ਗੱਲਾਂ ਬਾਤਾਂ ਦੇ ਸਿਲਸਿਲੇ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।